ਲੱਡੂ?
ਮੈਂ ਤਾਂ ਗਾਣਾ ਸੁਣਦਾ।
ਗਾਣਾ?
ਗਾਣਾ ਸੁਣਦਾ ਸੀ, ਟੀਵੀ 'ਚ ਵੀ ਆਇਆ ਉਹ।
ਇਹ ਮਿੱਟੀ ਪੱਟ ਕੇ ਕੀ ਕਰੇਂਗਾ?
ਮੈਂ ਤਾਂ ਕੰਮ ਕਰਦਾ।
ਕੰਮ ਕਰਦਾ? ਕਿਹਨੇ? ਹੈਂ?
ਉਹ ਫੋਨ ਦੇਖਦਾ, ਟੀਵੀ ਦੇਖਦਾ।
ਹਾਂ।
ਪੜ੍ਹਾਈ ਨਹੀਂ ਕਰਦਾ।
ਪੜ੍ਹਾਈ ਨਹੀਂ ਕਰਦਾ?
ਕਰਦਾ, ਖੇਡਦਾ ਵੀ ਨਹੀਂ।
ਅੱਛਾ, ਵੀਰਾ ਇੰਨਾ ਕੁਛ ਕਰਦਾ?
ਹਾਂ।
ਟੀਵੀ ਦੇਖਦਾ, ਫੋਨ ਦੇਖਦਾ, ਪੜ੍ਹਾਈ ਵੀ ਨਹੀਂ ਕਰਦਾ ਤੇ ਖੇਡਦਾ ਵੀ ਨਹੀਂ?
ਨਾ।
ਸ਼ੋਮੀ ਕੀ ਕਰਦਾ?
ਕੰਮ।
ਸ਼ੋਮੀ ਕੰਮ ਵੀ ਕਰਦਾ, ਪੜ੍ਹਾਈ ਵੀ ਕਰਦਾ।
ਹਾਂ।
ਖੇਡਦਾ ਵੀ ਆ?
ਖੇਡਦਾ ਮੈਂ।
ਸ਼ੋਮੂ ਗੁੱਡ ਬੁਆਏ ਆ?
ਗੁੱਡ ਬੁਆਏ ਆ ਮੈਂ।
ਮੰਮਾ ਦੀ ਜਾਨ ਆ?
ਹਾਂ। ਡੈਡੀ ਦੀ ਵੀ, ਮੰਮਾ ਦੀ ਵੀ।
ਡੈਡੀ ਦੀ ਵੀ, ਮੰਮਾ ਦੀ ਵੀ?
ਹਾਂ।
ਤਾਂ ਮੇਰਾ ਲੱਡੂ ਆ ਛੋਟਾ ਜਿਹਾ। ਮੰਮਾ ਦੀ ਵੀ ਜਾਨ ਆ, ਪਾਪਾ ਦੀ ਵੀ ਜਾਨ ਆ। ਪਾਪਾ ਕੋਲ ਜਾਣਾ?
ਹੈਂ?
ਪਾਪਾ ਕੋਲ ਜਾਣਾ ਤੂੰ?
ਹੈਂ? ਜਾਣਾ।
ਹਾਂ।
ਤੈਨੂੰ ਵੀ ਲੈ ਕੇ ਆਊਂਗਾ ਅੱਜ।
ਮੈਨੂੰ ਵੀ ਲੈ ਕੇ ਜਾਏਂਗਾ? ਵੀਰੇ ਨੂੰ?
ਉਹਨੂੰ ਨਹੀਂ ਲੈ ਕੇ ਆਉਣਾ।
ਉਹਨੂੰ ਨਹੀਂ ਲੈ ਕੇ ਜਾਣਾ?
ਨਾ।
ਕਿਉਂ?
ਉਹ ਤਾਂ ਇੰਨਾ ਕੁਛ ਕਰਦਾ ਹੈ, ਫੋਨ ਦੇਖਦਾ, ਟੀਵੀ ਦੇਖਦਾ, ਪੜ੍ਹਾਈ ਨਹੀਂ ਕਰਦਾ।
ਫੋਨ ਦੇਖਦਾ, ਟੀਵੀ ਦੇਖਦਾ, ਫਿਰ ਪਾਪਾ ਕੋਲ ਜਾ ਕੇ ਨਹੀਂ ਦੇਖਦਾ? ਪਾਪਾ ਕੋਲ ਟੀਵੀ ਨਹੀਂ ਹੈਗਾ ਨਾ, ਪਾਪਾ ਕੋਲ ਫੋਨ ਆ ਐਕਸਟਰਾ, ਕੋਈ ਫੋਨ ਹੀ ਨਹੀਂ। ਪਾਪਾ ਕੋਲੇ ਤਾਂ ਕੰਮ ਦੇ ਫੋਨ ਨੇ।
ਕੰਮ ਦੇ?
ਹੋਰ, ਪਾਪਾ ਤਾਂ ਕੰਮ ਕਰਦੇ ਨੇ ਫੋਨ ਤੇ।
ਕੰਮ ਕਰਦੇ ਨੇ?
ਹੂੰ।
ਡਿਊਟੀ ਹੈ?
ਡਿਊਟੀ ਜਾਂਦੇ ਨੇ।
ਇਹ ਪੱਟਿਆ।
ਤੁਸੀਂ ਹੁਣ ਇਹ ਚੋਂ ਕੱਢਣਾ ਕੀ ਹੈ? ਇਹਨੂੰ ਪੱਟ ਕੇ ਬਾਹਰ ਕੱਢਣਾ?
ਨਾ, ਮੈਂ ਨਹੀਂ ਬਾਹਰ ਲਗਾਉਣਾ।
ਬਸ ਬੱਚੇ ਰਹਿਣ ਦੇ, ਗਰਮੀ ਗਰਮੀ ਹੋਇਆ ਪਿਆ ਜਾ ਅੰਦਰ। ਪਹਿਲਾਂ ਮੇਰਾ ਲੱਡੂ ਸਾਈਕਲ ਹੀ ਚਲਾ ਕੇ ਆਇਆ, ਜੋ ਵੀ ਸਾਈਕਲ ਚਲਾ ਕੇ ਆਇਆ। ਦੇਖੋ ਆ ਖੜਾ ਉਹਦਾ ਸਾਈਕਲ, ਇਹ ਵੀ ਸਾਈਕਲ ਹੀ ਚਲਾ ਕੇ ਆਇਆ। ਇਹਦੀ ਸਾਈਕਲ ਆ ਖੜੀ ਆ। ਤੜਕੀ ਤੜਕੀ ਮੇਰੀ ਮੰਮੀ ਦੇ ਕੰਮ ਸ਼ੁਰੂ ਹੋ ਗਏ, ਚੈੱਕ ਕਰ ਲਓ। ਹਾਂ।
ਆ ਵੀ ਪੱਟਣੀ ਆ।
ਪੱਟ ਦੇ। ਮੰਮੀ ਦੀਆਂ ਸਫਾਈਆਂ ਫੇਰ ਸ਼ੁਰੂ ਹੋ ਗਈਆਂ। ਮੰਮੀ ਦਾ ਦੇਖ ਲਓ ਜਾਲੇ ਝਾੜਨ ਵਾਲਾ, ਚੈੱਕ ਕਰ ਲਓ ਤੁਸੀਂ। ਮੰਮੀ, ਗੁੱਡ ਮਾਰਨਿੰਗ ਕਰ ਦੋ।
ਗੁੱਡ ਮਾਰਨਿੰਗ ਸਾਰਿਆਂ ਨੂੰ ਭਾਈ। ਆ ਲੱਗੀ ਨਾ ਕੰਮ ਕਰਨ।
ਕੰਮ ਕਰਨ।
ਸਫਾਈਆਂ ਕਰਨੀ ਸੀ।
ਕੱਲ੍ਹ ਮੰਮੀ ਨੇ ਸਾਰੀ ਲੌਬੀ ਸਾਫ਼ ਕੀਤੀ ਆ, ਡਰਾਇੰਗ ਰੂਮ ਸਾਫ਼ ਕੀਤਾ, ਕੱਲੀ ਕਿਚਨ ਰਹਿ ਗਈ ਹੈ ਨਾ ਮੰਮੀ?
ਹਾਂ।
ਅੰਦਰਲੇ ਕਮਰੇ ਤਾਂ ਆਪਾਂ ਕਰਤੇ ਸੀ, ਰੱਖੜੀਆਂ ਵੇਲੇ ਕਰਤੇ ਸੀ, ਕਿ ਦੁਬਾਰੇ ਕਰਾਂਗੇ?
ਲਾ, ਝਾੜਨੇ ਨਹੀਂ ਛੱਤਾਂ?
ਰੱਖੜੀਆਂ ਤੋਂ ਪਹਿਲਾਂ ਕਰਤੇ ਤੂੰ ਤਾਂ ਅਸੀਂ ਨੇ, ਪਰ ਛੱਤਾਂ ਨਹੀਂ ਸੀ ਝਾੜੀਆਂ। ਵੈਸੇ ਛੱਤਾਂ ਤੇ ਤਾਂ ਕੁਛ ਹੈ ਵੀ ਨਹੀਂ, ਚਲੋ ਇੱਕ ਵਾਰ ਝਾੜ ਦਾਂਗੇ। ਵੈਸੇ ਬੈੱਡ ਬੁੱਡ ਖਿੱਚ ਕੇ ਸਾਫ਼ ਕਰਤੇ ਸੀ। ਲੱਡੂ ਨੋ, ਸੋਹਮ, ਕੁਛ ਨਿਕਲਿਆ ਹੋਊਗਾ ਮਿੱਟੀ ਚੋਂ। ਤੂੰ ਉਰੇ ਆ ਜਾ, ਆਹੀ ਕਰ ਲਾ, ਆ ਜਾ ਉਰੇ। ਇਹ ਮਿੱਟੀ ਰਹਿਣ ਦੇ, ਇਹਦੇ ਵਿੱਚੋਂ ਕਰ ਲਾ, ਆ ਜਾ ਭੱਜ ਕੇ। ਉਰੇ ਆਓ। ਚਲੋ ਨਹਾਈ ਨਹਾਈ ਕਰੋ, ਨਹਾਈ ਨਹਾਈ ਕਰੋ, ਸਕੂਲੇ ਜਾਣਾ।
ਤੁਸੀਂ ਕਹਿੰਦੇ ਪੀਟੀਐਮ?
ਪੀਟੀਐਮ ਅੱਜ ਬੱਚੇ, ਮੈਮ ਨੂੰ ਮਿਲ ਕੇ ਆਉਣਾ ਤੇਰੀ ਨੂੰ, ਮੈਂ ਪੁੱਛ ਕੇ ਆਉਂਗੀ ਵੀ ਸੋਹਮ ਕੀ ਕਰਦਾ ਸਕੂਲ 'ਚ, ਪੜ੍ਹਦਾ ਕਿ ਨਹੀਂ ਪੜ੍ਹਦਾ। ਨਾਲੇ ਰੋਜ਼ ਰੋਟੀ ਨਹੀਂ ਖਾ ਕੇ ਆਉਂਦਾ ਸੋਹਮ, ਨਾ ਫਰੂਟ ਖਾ ਕੇ ਆਉਂਦਾ।
ਰੋਟੀ ਦੀ ਸ਼ਿਕਾਇਤ ਲਾ ਕੇ ਆਈ ਵੀ ਖਾਂਦਾ ਨਹੀਂ।
ਮੰਮੀ, ਮੈਂ ਤਾਂ ਸੁਬਾਹ ਨੂੰ ਖਾ ਕੇ ਆਇਆ ਸੀ।
ਖਾ ਕੇ ਆਇਆ ਸੀ?
ਮੈਂ ਸੁਬਾਹ ਨੂੰ ਖਾ ਕੇ ਆਇਆ।
ਸੁਬਾਹ ਨੂੰ ਖਾ ਕੇ ਆਇਆ ਸੀ।
ਮੰਮੀ ਦੇ ਕੰਮ ਦੇਖ ਲੈ।
ਆ ਜਾ, ਨਾਈ ਨਾਈ ਕਰੋ, ਚਲੋ ਵੀਰੇ ਨੂੰ ਵੀ ਬੋਲੋ, ਚੱਲੀਏ ਫਿਰ ਲੇਟ ਹੋ ਜਾਂਗੇ, ਧੁੱਪ ਆਈ ਜਾਂਦੀ ਆ।
ਝਾੜੂ ਲਾਈ ਜਾਂਦੀ ਆ ਦਾਦੀ, ਮੈਂ ਤਾਂ ਕੰਮ ਕਰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮੈਨੂੰ ਲੱਗਦਾ ਮਾਰਨਿੰਗ ਦੇ 9 ਵੱਜ ਗਏ ਹੋਣਗੇ, ਟਾਈਮ ਦਾ ਮੈਨੂੰ ਵੀ ਨਹੀਂ ਪਤਾ, ਕਿਉਂਕਿ ਬਾਹਰ ਚੱਲਦੀ ਸੀ ਠੰਡੀ ਠੰਡੀ ਹਵਾ। ਤੇ ਅੱਜ ਮੈਂ ਵੀ ਲੇਟ ਉੱਠੀ ਹਾਂ, 7:15 ਵਜੇ ਉੱਠੀ ਹਾਂ, ਕਿਉਂਕਿ ਰਾਤ ਲਾਈਟ ਆਈ ਆ 11 ਵਜੇ। ਤੁਹਾਨੂੰ ਦੱਸਿਆ ਸੀ ਵੀ ਆਪਣੇ ਲਾਈਟ ਖਰਾਬ ਸੀ। 11 ਵਜੇ ਫਿਰ ਮੰਮੀ ਤੇ ਜੋਬੀ ਨੂੰ ਮੈਂ ਭੇਜਿਆ ਹਨਾ, ਜਿੱਥੋਂ ਆਪਣੀ ਲਾਈਟ ਖਰਾਬ ਸੀ, ਬਿਜਲੀ ਵਾਲਿਆਂ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਲੱਗੇ ਹੋਏ ਨੇ ਬਿਜਲੀ ਵਾਲੇ ਵੀ। ਫਿਰ ਮੈਂ ਮੰਮੀ ਤੇ ਜੋਬੀ ਗਏ ਨੇ 10:30 ਵਜੇ ਤੇ ਫਿਰ ਇਹ ਉੱਥੇ ਖੜ ਗਏ ਸੀਗੇ ਜਦੋਂ ਸਮਾਰੀ ਜਾਂਦੇ ਸੀਗੇ। ਤੇ ਰਾਤ ਆਈ ਹੈ ਲਾਈਟ 11 ਵਜੇ, ਮੈਂ ਵੀ ਲੇਟ ਉੱਠੀ ਹਾਂ ਤੇ ਹੁਣ ਬਲੌਗ ਐਡਿਟ ਕੀਤਾ ਤੇ ਅਪਲੋਡ ਤੇ ਲਾਇਆ। ਤੇ ਹੁਣ ਬੱਚਿਆਂ ਨੂੰ ਨਵਾਉਣੇ ਆ ਤੇ ਰੋਟੀ ਪਾਣੀ ਬਣਾਉਣੇ ਆ ਤੇ ਇਹਨਾਂ ਦੇ ਜਾਣਾ ਸਕੂਲ 'ਚ, ਕਿਉਂਕਿ ਅੱਜ ਹੈਗੀ ਆ ਸਕੂਲ 'ਚ ਪੀਟੀਐਮ ਬੱਚਿਆਂ ਦੀ। ਬਾਕੀ ਟੀਚਰਾਂ ਨੂੰ ਪੁੱਛ ਕੇ ਆਉਣੇ ਆ। ਜੋ ਵੀ ਕਹਿੰਦਾ ਮੇਰੇ ਢਿੱਡ 'ਚ ਖੋਹ ਪੈ ਰਹੀ ਹੈ, ਕਹਿੰਦਾ ਭੁੱਖ ਲੱਗ ਰਹੀ ਹੈ। ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ, ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ।
ਹਾਂਜੀ।
ਰੋਟੀ ਪਾਣੀ ਖਾ ਕੇ ਆਪਾਂ ਹੋ ਗਏ ਵਿਹਲੇ ਤੇ ਹੁਣ ਆਪਾਂ ਚੱਲੇ ਆ ਬੱਚਿਆਂ ਦੇ ਸਕੂਲ 'ਚ। ਇਹਨਾਂ ਦੀ ਹੈਗੀ ਅੱਜ ਪੀਟੀਐਮ, ਇਹਨਾਂ ਦੀਆਂ ਸ਼ਿਕਾਇਤਾਂ ਲੱਗਣਗੀਆਂ ਅੱਜ ਮੈਡਮਾਂ ਨੂੰ ਦੋਨਾਂ ਦੀਆਂ। ਹਾਂ, ਆ ਦੇਖੋ।
ਦਾਦੀ ਘਰੇ ਰਹਿਣਗੇ।
ਨਿੱਕੇ ਜਿਹੇ ਨੂੰ ਕਿੰਨੀ ਟੈਨਸ਼ਨ ਆ, ਜਦੀ ਕਹਿੰਦਾ ਨਾ ਫੋਨ ਦੇਖੇਗਾ।
ਦੇਖ ਲਾ ਕੇ ਆਈ ਹੈ ਫੋਨ, ਹਟਦਾ ਨਹੀਂ ਦੇਖਣ।
ਦੇਖੂਗਾ।
ਨਹੀਂ ਲਾਉਂਦੇ, ਨਹੀਂ ਲਾਉਂਦੇ। ਇੱਧਰ ਨੂੰ ਮੂੰਹ ਕਰਕੇ ਗੱਲ ਕਰੋ। ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੁਣ ਅਸੀਂ ਸਕੂਲੇ ਚੱਲੇ ਆ। ਕਿ ਵੱਡਾ ਹੋ ਗਿਆ, ਕੁਰਸੀ ਤੇ ਖੜਾ ਹੈ।
ਮੰਮਾ, ਮੈਂ ਤਾਂ ਵੱਡਾ ਹੋ ਗਿਆ।
ਮੰਮਾ ਛੋਟੀ ਹੋ ਗਈ ਹੈ ਨਾ, ਦੋਨੇ ਵੀਰੇ ਵੱਡੇ ਹੋ ਗਏ, ਮੰਮਾ ਛੋਟੀ ਹੋ ਗਈ। ਤੇ ਸਾਰੇ ਨਹਾ ਧੋ ਕੇ ਹੋ ਗਏ ਰੈਡੀ ਤੇ ਹੁਣ ਆਪਾਂ ਚੱਲਦੇ ਆ ਸਕੂਲ। ਮੰਮੀ ਹੈਗੇ ਨੇ ਘਰੇ ਤੇ ਮੌਸਮ ਵੀ ਅੱਜ ਸੋਹਣਾ ਗਾ, ਆਲੇ ਦੁਆਲੇ ਮੀਂਹ ਪਈ ਜਾਂਦਾ। ਸਾਡੀ ਮਾਸੀ ਦਾ ਫੋਨ ਆਇਆ ਸੀ, ਕਹਿੰਦੀ ਕਿਲਾ ਰਾਏਪੁਰ ਮੀਂਹ ਪੈਂਦਾ। ਮੈਂ ਕਿਹਾ ਸਾਡੇ ਕਨੀ ਵੀ ਭੇਜ ਦਿਓ ਥੋੜਾ ਜਿਹਾ ਨਾ ਸ਼ੰਮੀ, ਆਪਾਂ ਮੀਂਹ ਚ ਨਹਾਵਾਂਗੇ ਫਿਰ ਹਨਾ। ਸਾਡੇ ਕਨੀ ਠੰਡੀ ਠੰਡੀ ਹਵਾ ਚੱਲਦੀ ਅੱਜ, ਬਹੁਤ ਸੋਹਣਾ ਮੌਸਮ ਹੋਇਆ ਪਿਆ। ਚਲੋ ਠੀਕ ਆ, ਚੱਲਦੇ ਆ, ਬਾਏ ਬਾਏ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਬੱਚਿਆਂ ਦੀ ਪੀਟੀਐਮ ਤੋਂ ਆਪਾਂ ਆ ਗਏ ਸੀਗੇ ਤੇ ਜੋਬੀ ਨੂੰ ਲੱਗੀ ਆਈ ਹੁਣ ਭੁੱਖ। ਜੋਬੀ ਲੈ ਕੇ ਆਇਆ ਮੈਕਰੋਨੀ, ਕਿਉਂਕਿ ਘਰੇ ਵੀ ਨਹੀਂ ਸੀ ਹੈਗੀ। ਮੈਂ ਜੋਬੀ ਨੂੰ ਕਿਹਾ, ਮੈਂ ਕਿਹਾ ਚੱਲ ਮੈਕਰੋਨੀ ਲਿਆ ਹਨਾ, ਉਹ ਬਣਾ ਦਿੰਦੀ ਹਾਂ, ਫਿਰ ਬੱਚਿਆਂ ਨੇ ਟਿਊਸ਼ਨ ਵੀ ਜਾਣਾ। ਜੋਬੀ ਨੇ ਨਾ ਸਵੇਰੇ ਜਲਦੀ 8:30, 9 ਹੋਏ ਸੀ ਉਦੋਂ ਹਨਾ ਜੋਬੀ। ਤੇ ਰਾਤ ਆਪਾਂ ਦਾਲ ਚੌਲ ਬਣਾਏ ਸੀਗੇ, ਜੋਬੀ ਨੇ ਉਹ ਦਾਲ ਚੌਲ ਖਾ ਲਏ ਤੇ ਹੁਣ ਇਹਨੂੰ ਲੱਗੀ ਆ ਭੁੱਖ। ਵੈਸੇ ਤਾਂ ਰੋਟੀ ਬਣੀ ਪਈ ਆ, ਪਰ ਕੋਈ ਦਾਲ ਸਬਜ਼ੀ ਨਹੀਂ ਹੈਗੀ ਘਰੇ। ਤੇ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਕਰੋਨੀ ਲੈ ਆ ਵੀ ਆਪਾਂ ਸਾਰੇ ਜਾਣੇ ਖਾ ਲਾਂਗੇ। ਮਲਾਈ ਵਾਲੀ ਮੈਕਰੋਨੀ ਬਣਾਉਂਗੀ ਤੇ ਨਾਲ ਮੈਂ ਤੁਹਾਡੇ ਸ਼ੇਅਰ ਕਰੂੰਗੀ ਰੈਸਪੀ, ਤੇ ਤੁਸੀਂ ਵੀ ਇਦਾਂ ਬੱਚਿਆਂ ਨੂੰ ਘਰੇ ਬਣਾ ਕੇ ਦੇ ਸਕਦੇ ਹੋ।
ਐਪਲ ਕੱਟ ਕੇ, ਸੋਹਮ ਐਪਲ ਖਾ ਰਿਹਾ ਅੰਦਰ, ਉਹਨੂੰ ਕੱਟ ਕੇ ਦਿੱਤਾ ਐਪਲ। ਮੈਂ ਕਿਹਾ ਚੱਲ ਤੂੰ ਇੰਨੇ ਐਪਲ ਖਾ ਲੈ, ਵੈਸੇ ਵੀ ਉਹ ਇਹ ਚੀਜ਼ਾਂ ਤਾਂ ਖਾਂਦਾ ਨਹੀਂ, ਜੇ ਖਾਊਗਾ ਤਾਂ ਆਪਾਂ ਉਹਨੂੰ ਖਵਾ ਦਾਂਗੇ। ਠੀਕ ਹੈ ਜੀ। ਤੇ ਹੁਣ ਮੈਂ ਲੱਗੀ ਆ ਮੈਕਰੋਨੀ ਬਣਾਉਣ। ਇੱਧਰ ਪਾਣੀ ਗਰਮ ਧਰਿਆ ਹੋਇਆ, ਹੁਣ ਇਹਦੇ ਵਿੱਚ ਮੈਕਰੋਨੀ ਪਾ ਦਾਂਗੇ। ਦੇਖੋ ਕਿੱਦਾਂ ਦੀ ਪੈਕਿੰਗ ਆਉਣ ਲੱਗ ਗਈ। ਇਹ ਤਾਂ ਇਹਨਾਂ ਨੇ ਆਪ ਕਰੀ ਹੋਈ ਹੈ ਛੋਟੀ ਪੈਕਿੰਗ, ਜੋ ਹੁਣ ਇਦਾਂ ਦੀ ਨਹੀਂ ਆਉਂਦੀ, ਜਿਹੜੀ ਆਪਾਂ ਲਿਆਉਂਦੇ ਉਹ ਹੁੰਦੀ ਆ ਅਸਲੀ ਪੈਕਿੰਗ ਤੇ ਇਹਦੀ।
ਉਹ ਫਿਰ 50 ਦਾ ਸੀ ਇੱਕ, ਮੈਂ ਕਿਹਾ ਇੱਕ ਇੱਕ 50 ਦਾ ਸੀ, ਇੱਕ 30 ਦਾ ਸੀ, ਮੈਂ ਕਿਹਾ 30 ਦੇ ਦੇ ਦਿਓ ਦੋ।
ਅੱਛਾ,
ਫਿਰ ਜੇ 50 ਦਾ ਲੈ ਕੇ ਆਉਂਦਾ ਫਿਰ 100 ਰੁਪਏ ਸੀਗੇ, 100 ਰੁਪਏ ਹੋ ਜਾਂਦੇ, ਓਰੀਗੈਨੋ ਚਿੱਲੀ ਫਲੇਕਸ ਆਉਂਦੇ ਹੀ ਨਹੀਂ ਸੀ।
ਠੀਕ ਆ। ਹਾਂ, ਤੇ ਚਿੱਲੀ ਫਲੈਕਸ ਤੇ ਔਰਗੈਨੋ ਮੰਗਾਇਆ ਕਿਤੋਂ ਮੈਂ। ਚਲੋ, ਔਰਗੈਨੋ ਹੁੰਦਾ ਕੀ ਹੁੰਦਾ?
Oregano, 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 oregano,
oregano, oregano, ਠੀਕ ਆ। ਲਓ ਜੀ, ਆਪਾਂ ਬਣਾਉਣੇ ਆ ਮੈਕਰੋਨੀ ਤੇ ਨਾਲ ਨਾਲ ਤੁਹਾਨੂੰ ਵੀ ਦਿਖਾਵਾਂਗੇ, ਠੀਕ ਆ? ਤੇ ਤੁਸੀਂ ਜੇ ਖਾਣੀ ਹੋਈ ਤਾਂ ਤੁਸੀਂ ਆ ਵੀ ਸਕਦੇ ਹੋ। ਓਕੇ।
white sauce. ਹਾਂਜੀ, ਮੰਮਾ ਲੱਗੇ ਨੇ ਹੁਣ ਮਕਰੋਨੀ ਬਣਾਉਣ।
ਜੋ ਵੀ
ਮੈਂ ਉਰੇ ਬੈਠਾ ਓਰੀਗੈਨੋ ਤੇ ਚਿੱਲੀ ਫਲੈਕਸ ਮਿਕਸ ਕਰਤਾ, ਮੰਮੀ ਨੇ ਉਧਰੋਂ ਦੀ ਕੜੀ ਪੱਤਾ ਪਾਤਾ ਤੇਲ ਚ, ਅਸੀਂ ਬੁੜਕ ਬੁੜਕ ਕੇ ਨੀਚੇ ਗਿਰ ਗਏ।
ਮੈਂ ਵੀ ਭੱਜੀ, ਜੋਬਨ ਵੀ ਭੱਜ ਲਿਆ।
ਮੈਂ ਉਹ ਕਾਂਸ ਤੇ ਬੈਠਾ ਤੇ ਮੈਂ ਉਰੇ ਉੱਥੇ ਆ ਕੇ ਖੜਿਆ, ਮੈਂ ਕਿਹਾ ਆਹ ਕੀ ਪਾਤਾ ਕੜਾਹੀ ਦੇ ਵਿੱਚ?
ਮੈਂ ਕੜੀ ਪੱਤਾ ਪਾਇਆ, ਵੈਸੇ ਤਾਂ ਮੈਂ ਪਾਉਂਦੀ ਨਹੀਂ ਹੁੰਦੀ, ਅੱਜ ਘਰੇ ਪਿਆ ਸੀ ਮੈਂ ਤਾਂ ਕਰਕੇ ਪਾ ਲਿਆ। ਤੁਸੀਂ ਸਕਿਪ ਵੀ ਕਰ ਸਕਦੇ ਹੋ ਕੜੀ ਪੱਤਾ। ਤੇ ਬਣਾ ਕੇ ਦੇਖੋ, ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਕੋਈ ਅਸੀਂ ਕਰੀਮ ਕਰੂਮ ਕੁਛ ਨਹੀਂ ਫਾਲਤੂ ਵਿੱਚ ਪਾਉਂਦੇ। ਇਕੱਲੇ ਮੈਂ 4-5 ਪਿਆਜ਼ ਲਏ ਨੇ, ਪਿਆਜ਼ ਪਾਇਆ ਕੱਲਾ। ਆ ਇੱਕ ਕੌਲੀ ਆਪਾਂ ਇਹਦੇ ਵਿੱਚ ਫਰੈਸ਼ ਮਲਾਈ ਤਾਰੀ ਆ ਹੁਣ ਦੁੱਧ ਤੋਂ, ਇਹ ਪਾਵਾਂਗੇ। ਆ ਦੇਖੋ, ਆਪਣੇ ਘਰ ਦੀ ਮਲਾਈ ਆ ਫਰੈਸ਼, ਇਹਦੇ ਵਿੱਚ ਕੁਛ ਨਹੀਂ ਪਾਇਆ ਆਪਾਂ ਨੇ, ਵਿੱਚ ਹੀ ਦੁੱਧ ਆ ਥੋੜਾ ਜਿਹਾ। ਤੇ ਆ ਚਿੱਲੀ ਫਲੈਕਸ ਤੇ ਔਰਗੈਨੋ ਇਹ ਆਪਾਂ ਬਾਅਦ ਚ ਪਾਵਾਂਗੇ, ਕਿਉਂਕਿ ਸੋਹਮ ਨੂੰ ਪਹਿਲਾਂ ਖਵਾ ਕੇ ਦੇਖਾਂਗੇ ਵੀ ਉਹ ਖਾਂਦਾ ਕਿ ਨਾ ਬਿਨਾਂ ਮਿਰਚ ਤੋਂ। ਤੇ ਇਹਦੇ ਵਿੱਚ ਹਲਦੀ ਪਾਉਣੀ ਹੋਊ ਤੁਸੀਂ ਪਾ ਸਕਦੇ ਹੋ, ਵੈਸੇ ਹਲਦੀ ਨਾ ਪਾਇਓ, ਕਰੀਮੀ ਜਿਹੀ ਵਧੀਆ ਲੱਗਦੀ ਹੈ ਵਾਈਟ ਰੰਗ ਦੀ ਮੈਕਰੋਨੀ। ਇਹਨੂੰ ਕਹਿੰਦੇ ਨੇ ਵਾਈਟ ਮਕਰੋਨੀ, ਮਲਾਈ ਵਾਲੀ।
ਵਾਈਟ
ਹਲਦੀ ਸਕਿਪ ਕਰ ਦਿਓ, ਇਹਦੇ ਵਿੱਚ ਹਲਦੀ ਨਾ ਪਾਇਓ,
ਮਲਾਈ ਸੌਸ ਮਕਰੋਨੀ। ਅੱਗੇ ਅੱਧੇ ਕਹਿੰਦੇ ਨੇ ਵਾਈਟ ਸੌਸ ਪਾਸਤਾ ਤੇ ਰੈੱਡ ਸੌਸ, ਆਪਾਂ ਕਹਿੰਦੇ ਮਲਾਈ ਸੌਸ ਪਾਸਤਾ।
ਹਲਦੀ ਨਾ ਪਾਇਓ। ਭੁੱਖ ਲੱਗ ਰਹੀ ਸੀ ਸਾਰਿਆਂ ਨੂੰ। ਸਵੇਰੇ ਅਸੀਂ ਇੱਕ ਇੱਕ ਦੋ ਦੋ ਰੋਟੀਆਂ ਹੀ ਖਾ ਕੇ ਚਲੇ ਗਏ ਸੀ, ਕਿਉਂਕਿ ਜਲਦੀ ਸੀ, ਟਾਈਮ ਘੱਟ ਸੀ ਉਦੋਂ। ਤੇ ਹੁਣ ਸਾਰਿਆਂ ਨੂੰ ਭੁੱਖ ਲੱਗੀ ਆ, ਰੋਟੀ ਪਈ ਆ, ਸਬਜ਼ੀ ਕੋਈ ਹੈ ਨੀ ਗੀ। ਹੁਣ ਮੈਂ ਇੱਕ ਰੋਟੀ ਖਾਧੀ ਆ ਮਿਰਚ ਦੇ ਅਚਾਰ ਨਾਲ, ਲਾਲ ਮਿਰਚ ਦੇ ਅਚਾਰ ਨਾਲ ਰੋਟੀ ਖਾਧੀ ਆ, ਇੱਕ ਸਵਾਦ ਲੱਗੀ। ਥੋੜੀ ਜਿਹੀ ਲੱਸੀ ਪਈ ਸੀ, ਉਹ ਪੀ ਲਈ। ਚੱਲ ਮੈਂ ਕਿਹਾ ਇੰਨੇ ਢਿੱਡ ਨੂੰ ਆਸਰਾ ਜਿਹਾ ਹੋ ਗਿਆ, ਫਿਰ ਮੈਕਰੋਨੀ ਖਾਵਾਂਗੇ। ਅੱਜ ਜੋਬਨ ਦੇ ਬਹਾਨੇ ਨਾਲ ਅਸੀਂ ਵੀ ਖਾ ਲਾਂਗੇ, ਨਹੀਂ ਤਾਂ ਮੈਂ ਦੋ ਵਾਰ ਜੋਬਨ ਨੂੰ ਹੀ ਬਣਾ ਕੇ ਦਿੱਤੀ ਆ ਇਕੱਲੇ ਨੂੰ, ਹਨਾ ਜੋਬਨ?
Yes yes.
ਅੱਜ ਅਸੀਂ ਸਾਰੇ ਖਾਵਾਂਗੇ।
ਪਰ ਉਹ ਮੈਦੇ ਵਾਲੀ ਜਿਹੜੀ ਵਾਈਟ ਸੌਸ ਬਣਦੀ ਆ ਉਹਦੀ ਗੱਲ ਹੀ ਅਲੱਗ ਹੈ, ਇਹਦੀ ਵੀ ਗੱਲ ਹੀ ਅਲੱਗ ਹੈ।
ਕਿਉਂ, ਵਧੀਆ ਹੁੰਦੀ? ਮੈਨੂੰ ਇਹ ਵੱਧ ਟੇਸਟੀ ਲੱਗਦੀ।
ਮਲਾਈ ਵਾਲੀ ਹਲਕੀ ਹੁੰਦੀ ਆ
ਮੈਨੂੰ ਉਹ ਤੋਂ ਨਾ ਸੂਗ ਜੀ ਆਉਂਦੀ ਹੈ, ਚਿੱਟੀ ਕਰੀਮ ਜਿਹੜੀ ਉਹ ਕਹਿੰਦੇ ਹੋ ਤੁਸੀਂ ਮੈਯੋਨੀਜ਼, ਕੀ ਹੁੰਦੀ ਆ ਉਹ, ਉਹ ਤੋਂ ਮੈਨੂੰ ਅਲਗਤ ਜੀ ਆਉਂਦੀ ਆ।
ਕਰੀਮ ਵਾਈਟ ਸੌਸ। ਮੈਨੂੰ ਤਾਂ ਵਧੀਆ ਲੱਗਦੀ ਆ, ਮੈਨੂੰ ਆ ਵੀ ਵਧੀਆ ਲੱਗਦੀ ਉਹ ਵੀ।
ਮੈਨੂੰ ਨਹੀਂ ਪਸੰਦ, ਮੈਨੂੰ ਆਹ ਵਧੀਆ ਲੱਗਦੀ।
ਮੈਂ ਆਪਾਂ ਨੇ ਘਰੇ ਰੈੱਡ ਸੌਸ ਨਹੀਂ ਬਣਾਇਆ, ਉਹ ਵੀ ਬਣਾਵਾਂਗੇ ਇੱਕ ਅੱਧੇ ਦਿਨ।
ਮੈਕਰੋਨੀ ਨੂੰ ਚੰਗੀ ਤਰ੍ਹਾਂ ਉਬਾਲ ਲਿਆ ਤੇ ਇਹਨੂੰ ਠੰਡੇ ਪਾਣੀ ਦੇ ਵਿੱਚ ਧੋ ਲਿਆ। ਦੇਖੋ, ਜੋਬਨ ਨੇ ਜੰਮੀ ਜਾਨ ਕੱਢਤੀ ਮੈਕਰੋਨੀ ਦੀ।
ਕਿਵੇਂ?
ਘੱਟ ਉਬਾਲੀ ਸੀ, ਜ਼ਿਆਦਾ ਉਬਾਲਤੀ।
ਮੈਂ ਤਾਂ ਕੁਛ ਕਿਹਾ ਹੀ ਨਹੀਂ।
ਤੂੰ ਫੇਰ ਹੀ ਗਿਆ ਵਿੱਚ ਕੜਛੀ।
ਉਹ ਤਾਂ ਫਿਰ ਫੇਰਨੀ ਤੀ ਨੀਚੇ ਨਾ ਲੱਗਦੀ, ਉਹ ਫਿਰ ਵੀ ਨੀਚੇ ਲੱਗ ਗਈ। ਮੈਂ ਤਾਂ ਨੀਚੋਂ ਕੱਢ ਕੱਢ ਕੇ ਉੱਪਰ ਲਿਆਉਂਦਾ ਸੀਗਾ ਬਾਰ-ਬਾਰ।
ਚਲ ਕੋਈ ਨੀ, ਆਪਾਂ ਨੇ ਖਾਣੀ ਹੈ।
ਫੈਮਿਲੀ ਵੀ ਖਾਊ ਆਪਣੀ, ਭੁੱਲੋ ਨਾ। ਹੁਣ ਇਹ 'ਚ ਪਾਵਾਂਗੇ ਮਕਰੋਨੀ, ਫਿਰ ਜਦੋਂ ਮਿਕਸ ਜਾ ਹੋ ਗਿਆ, ਫਿਰ ਆਪਾਂ ਪਾਵਾਂਗੇ ਆਹ ਮਲਾਈ, ਫਿਰ ਪਲੇਟਾਂ 'ਚ ਸਜਾਵਾਂਗੇ ਆਪਾਂ, ਮਕਰੋਨੀ ਉੱਤੋਂ ਦੀ ਪਾਵਾਂਗੇ।
ਆਪਣਾ ਮਕਰੋਨੀ ਨੂੰ ਲੱਗ ਗਿਆ ਤੜਕਾ। ਪਿਆਜ਼ਾਂ ਤੋਂ ਬਾਅਦ ਮੈਂ ਵਿੱਚ ਮਕਰੋਨੀ ਪਾਤੀ, ਹਲਕੀ ਜਿਹੀ ਲਾਲ ਮਿਰਚ ਪਾਈ ਆ ਤੇ ਨੂਣ ਪਾਇਆ, ਹੋਰ ਮੈਂ ਇਹਦੇ ਵਿੱਚ ਕੁਛ ਨਹੀਂ ਪਾਇਆ। ਠੀਕ ਹੈ ਜੀ, ਸੋਹਮ ਕਰਕੇ ਮੈਂ ਮਿਰਚ ਘੱਟ ਪਾਈ ਆ। ਆਪਾਂ ਇਹਦੇ ਉੱਪਰ ਪਾਵਾਂਗੇ ਬਾਅਦ ਦੇ ਵਿੱਚ ਚਿੱਲੀ ਫਲੈਕਸ ਪਾ ਲਾਂਗੇ। ਠੀਕ ਹੈ ਜੀ, ਜੇ ਵੱਡਿਆਂ ਨੇ ਖਾਣੀ ਆ, ਤੁਸੀਂ ਵੀ ਇਦਾਂ ਹੀ ਕਰਿਓ, ਜੇ ਬੱਚਿਆਂ ਨੇ ਖਾਣੀ ਆ ਤਾਂ ਤੁਸੀਂ ਮਿਰਚ ਘੱਟ ਪਾਇਓ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰੂੰਗੀ ਇੱਕ ਕੌਲੀ ਮਲਾਈ ਦੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮੈਕਰੋਨੀ ਦੇ ਨਾਲ। ਗੈਸ ਮੈਂ ਸਿਮ ਕੀਤਾ ਹੋਇਆ।
ਸਵਾਦ ਬਾਹਲੀ ਲੱਗਦੀ ਆ।
ਦੋ ਵਾਰ ਪਹਿਲਾਂ ਬਣਾਈ ਹੈ ਜਦੋਂ, ਬਹੁਤ ਟੇਸਟੀ ਬਣੀ, ਅੱਜ ਦਾ ਮੈਨੂੰ ਪਤਾ ਨਹੀਂ। ਚੈੱਕ ਕਰੋ ਤੁਸੀਂ ਕਿੰਨਾ ਸੋਹਣਾ ਕਲਰ ਆਊਗਾ, ਦੇਖੋ ਵਾਈਟ ਵਾਈਟ ਕਰੀਮੀ ਕਰੀਮੀ ਲੱਗੂਗੀ ਜਮੀ। ਸਾਰੀ ਮਿਕਸ ਕਰ ਲਈ ਨਾ ਜਦੋਂ, ਉਦੋਂ ਦੇਖੋ ਬਹੁਤ ਸਵਾਦ ਬਣਦੀ ਹੈ। ਬਣਾ ਕੇ ਦੇਖੋ ਇੱਕ ਵਾਰੀ ਜ਼ਰੂਰ ਮੇਰੇ ਕਹੇ ਤੋਂ, ਬੱਚੇ ਬਹੁਤ ਪਸੰਦ ਕਰਨਗੇ। ਕੋਈ ਆਪਾਂ ਫਾਲਤੂ ਚੀਜ਼ ਇਹਦੇ ਵਿੱਚ ਐਡ ਨਹੀਂ ਕੀਤੀ। ਠੀਕ ਹੈ ਜੀ, ਦੇਖੋ ਕਲਰ ਕਿੰਨਾ ਸੋਹਣਾ ਆਇਆ।
ਜਵਾਕਾਂ ਦੀ ਮੰਮੀ ਲਈ ਵਧੀਆ ਇਹ ਸੌਖਾ।
ਸੌਖਾ ਤਰੀਕਾ ਘਰੇ ਜਦੋਂ ਆਪਣੇ ਕੋਲੇ ਕੋਈ ਵੀ ਸਮਾਨ ਨਾ ਹੋਵੇ, ਕੱਲੀ ਮੈਕਰੋਨੀ ਹੋਵੇ।
ਜੇ ਬੱਚੇ ਕਹਿਣ ਮੈਨੂੰ ਵਾਈਟ ਸੌਸ ਬਣਾਉਣਾ, ਮੰਮੀ ਚੋਰੀ ਚੋਰੀ ਮਲਾਈ ਪਾ ਦੇਣਾ, ਕਿਸੇ ਨੂੰ ਨਹੀਂ ਪਤਾ ਚੱਲਣਾ।
ਹਾਂ, ਪਤਾ ਕੀ ਆ, ਹੁਣ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਆਪਣੇ ਘਰੇ ਵੀ ਕੋਈ ਇਹੋ ਜਿਹਾ ਸਮਾਨ ਨਹੀਂ ਵੀ ਜਿਹੜੀ ਆਪਾਂ ਕੋਈ ਵਧੀਆ ਚੀਜ਼ ਹਨਾ, ਵੀ ਜਿਵੇਂ ਤੁਹਾਨੂੰ ਪਤਾ ਵੀ YouTube ਤੇ ਦਿਖਾਉਂਦੇ ਨੇ ਜਾਂ ਹਨਾ ਕੁਕਿੰਗ ਕਰਦੇ ਨੇ ਜਿਹੜੇ, ਉਹ ਵਧੀਆ ਬਣਾਉਂਦੇ ਨੇ ਹਨਾ, ਵੀ ਉਦਾਂ ਦਾ ਆਪਣੇ ਘਰੇ ਇਦਾਂ ਦਾ ਕੋਈ ਸਮਾਨ ਨਹੀਂ। ਪਿਆਜ਼ ਆਪਣੇ ਘਰੇ ਸਾਰਿਆਂ ਦੇ ਘਰੇ ਹੁੰਦੇ ਨੇ, ਮੈਕਰੋਨੀ ਲਿਆਓ। ਠੀਕ ਹੈ ਜੀ, ਮੈਕਰੋਨੀ ਵੀ ਨਹੀਂ ਸੀ ਆਪਣੇ ਘਰੇ, ਮੈਕਰੋਨੀ ਵੀ ਖਤਮ ਹੋਈ ਪਈ ਸੀ। ਦੇਖੋ ਕਿੰਨੀ ਕਰੀਮੀ ਕਰੀਮੀ ਬਣ ਗਈ, ਚੈੱਕ ਕਰੋ। ਤੇ ਮੈਕਰੋਨੀ ਵੀ ਨਹੀਂ ਸੀ ਹੈਗੀ, ਮੈਕਰੋਨੀ ਮੈਂ ਜੋਬੀ ਤੋਂ ਮੰਗਾ ਲਈ। ਠੀਕ ਹੈ ਜੀ, ਪਿਆਜ਼ ਪਾਓ ਤੇ ਮੈਕਰੋਨੀ ਬਣਾ ਕੇ ਵਿੱਚ ਇੱਕ ਕੌਲੀ ਮਲਾਈ ਦੀ ਪਾ ਦਿਓ, ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਬੱਚੇ ਖੁਸ਼ ਹੋ ਕੇ ਖਾਣਗੇ। ਜਿਵੇਂ ਰੈਸਟੋਰੈਂਟਾਂ 'ਚ ਨਹੀਂ ਮਿਲਦਾ ਆਪਾਂ ਨੂੰ ਵਾਈਟ ਸੌਸ ਪਾਸਤਾ ਕਹਿ ਦਿੰਦੇ ਆਪਾਂ ਹਨਾ, ਉਦਾਂ ਦੀ ਚੀਜ਼ ਬਣਦੀ ਆ, ਉਦਾਂ ਦਾ ਹੀ ਟੇਸਟ ਬਣੂਗਾ ਬਿਲਕੁਲ ਹੀ, ਕੋਈ ਵੀ ਫਰਕ ਨਹੀਂ ਹੈਗਾ, ਉਹ ਜਮਾ ਵੀ ਫਰਕ ਨਹੀਂ।
ਲਓ ਜੀ, ਆਪਣੀ ਮੈਕਰੋਨੀ ਬਣ ਕੇ ਤਿਆਰ ਆ। ਹੁਣ ਨਾ ਮੈਂ ਥੋੜੀ ਜਿਹੀ ਸੋਹਮ ਵਾਸਤੇ ਜੋ ਵੀ ਮੈਂ ਪਲੇਟ 'ਚ ਕੱਢ ਲਾਂ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਪਾ ਦਾਂਗੇ ਚਿੱਲੀ ਫਲੈਕਸ ਤੇ ਔਰਗੈਨੋ, ਠੀਕ ਆ? ਆਪਾਂ ਉਹਨੂੰ ਕੱਢ ਕੇ ਦੇਖਾਂਗੇ ਜੇ ਖਾਊਗਾ। ਥੋੜੀ ਜਿਹੀ ਕੱਢੂੰਗੀ, ਜ਼ਿਆਦਾ ਨਹੀਂ ਕੱਢਦੀ ਕਿਉਂਕਿ ਉਹ ਇਦਾਂ ਦੀ ਚੀਜ਼ ਨਾ ਕੋਈ
ਆਪਾਂ ਵੀ ਆਪਦੀ ਪਲੇਟ ਚੱਕ ਲਈਏ।
ਲਓ ਜੀ, ਆਪਣੀ ਮੈਕਰੋਨੀ ਬਣ ਕੇ ਤਿਆਰ ਆ ਹੁਣ।
ਮੰਮਾ, ਹੁਣ ਨਾ ਪਾਇਓ, ਪਲੇਟਾਂ ਦੇ ਉੱਤੇ ਪਾਵਾਂਗੇ।
ਪਲੇਟਾਂ ਦੇ ਉੱਤੇ ਪਾਉਣੀ ਆ?
ਹੂੰ।
ਸਾਰੀ ਚ ਨਹੀਂ ਪਾਉਣੀ?
ਸਾਰੀ ਚ ਫਿਰ ਪਤਾ ਨਹੀਂ ਨਾ ਚੱਲਣਾ, ਥੋੜੀ ਜਿਹੀ ਤਾਂ ਹੈ।
ਲਓ ਜੀ, ਆਪਣੀ ਮੈਕਰੋਨੀ ਬਣ ਕੇ ਤਿਆਰ ਆ ਤੇ ਹੁਣ ਮੈਂ ਜੋਬੀ ਨੂੰ ਪਾਉਣ ਲੱਗੀ ਆ ਤੇ ਸੋਹਮ ਨੂੰ ਵੀ ਪਾ ਤੀ। ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਆ। ਤੇ ਇਹਦੇ ਵਿੱਚ ਤੁਸੀਂ 1 ਮਿੰਟ ਹੋਰ, ਮੈਂ ਨਾ ਸੁੱਕੀ ਮੇਥੀ ਵੀ ਪਾਉਣੀ ਹੁੰਦੀ ਆ, ਉਹ ਵੀ ਪਾ ਕੇ ਦਿਖਾਉਣੀ ਆ ਤੁਹਾਨੂੰ। ਥੋੜੀ ਜਿਹੀ ਪਾਉਣੀ ਆ, ਇੱਕ ਚੁਟਕੀ, ਉਹਦੇ ਨਾਲ ਨਾ ਟੇਸਟ ਆ ਜਿਹੜਾ ਇੰਨਾ ਸੋਹਣਾ ਆ ਜਾਊਗਾ। ਨਾਲੇ ਜਿਹੜੀ ਉੱਪਰ ਦੀ ਇਹਦੀ ਸ਼ੋਅ ਆ ਨਾ ਇਹਦੀ, ਬਹੁਤ ਜ਼ਿਆਦਾ ਸੋਹਣੀ ਹੋ ਜੂ। ਜਿਵੇਂ ਤੁਸੀਂ ਰੈਸਟੋਰੈਂਟ 'ਚ ਖਾਂਦੇ ਹੋ ਨਾ, ਉਦਾਂ ਦੀ ਬਣ ਗਈ। ਦੇਖੋ, ਚੈੱਕ ਕਰੋ ਇੱਕ ਵਾਰੀ। ਇਹਦੇ ਉੱਪਰ ਵੀ ਮੈਂ ਪਾ ਦੂੰਗੀ। ਜੋ ਵੀ ਆ ਦਿਖਾਈ, ਇਹ ਤਾਂ ਬਾਅਦ ਚ ਪਾ ਲਈ, ਜੋ ਵੀ ਮੈਂ ਪਾ ਦਿੰਦੀ ਆ। ਇੱਧਰ ਚੈੱਕ ਕਰਾਂ ਮਾੜੀ ਜਿਹੀ। ਆਹ ਦੇਖੋ, ਥੋੜੀ ਜਿਹੀ ਇਹ ਪਾ ਲਿਓ, ਇਹਦੇ ਨਾਲ ਤੁਹਾਨੂੰ ਜਮੀ ਐਂ ਲੱਗੂਗਾ ਜਿਵੇਂ ਅਸੀਂ ਰੈਸਟੋਰੈਂਟ 'ਚ ਖਾਂਦੇ ਹੁੰਦੇ ਹਾਂ। ਜੋ ਵੀ ਦੀ ਪਲੇਟ ਚੈੱਕ ਕਰੋ, ਕਿੰਨੀ ਸੋਹਣੀ ਲੱਗ ਰਹੀ ਹੈ, ਦੇਖੋ। ਇਹਦੇ ਉੱਪਰ ਮੈਂ ਹੁਣ ਆਹ ਪਾਉਂਗੀ ਔਰਗੈਨੋ ਤੇ ਚਿੱਲੀ ਫਲੈਕਸ, ਇਹਦੇ ਨਾਲ ਇਹ ਹੋਰ ਵੀ ਸੋਹਣੀ ਹੋ ਜੂਗੀ। ਚੈੱਕ ਕਰੋ। ਲਓ ਜੀ, ਠੀਕ ਹੈ ਜੀ।
ਹੂੰ।
ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਪਲੇਟ, ਪੂਰੀ ਸਜ ਗਈ ਪਲੇਟ। ਐਦਾਂ ਹੀ ਬਣਾਉਂਦੇ ਨੇ ਰੈਸਟੋਰੈਂਟਾਂ 'ਚ ਵੀ, ਆਪਾਂ ਨੂੰ ਐਦਾਂ ਹੀ ਤਿਆਰ ਕਰਕੇ
ਲੱਗਦਾ ਜਮਾ ਵਾਈਟ ਸੌਸ ਪਾਸਤਾ।
ਬਹੁਤ ਜ਼ਿਆਦਾ ਕਰੀਮੀ।
ਪਤਾ ਨਹੀਂ ਚੱਲ ਰਿਹਾ ਵਿੱਚ ਮਲਾਈ ਪਾਈ ਹੈ ਕਿ ਵਾਈਟ ਸੌਸ ਬਣਾਈ ਹੈ। ਨਾਲੇ ਹੈਲਦੀ ਦੀ ਹੈਲਦੀ, ਬਸ ਮੈਕਰੋਨੀ ਮੈਦੇ ਦੀ ਹੋਊਗੀ ਥੋੜੀ ਜਿਹੀ।
ਆਹ ਦੇਖੋ, ਆਪਾਂ ਸਾਰੀ ਮਲਾਈ ਪਾਤੀ ਸੀ ਵਿੱਚ। ਬੱਚੇ ਪੂਰੇ ਖੁਸ਼ ਹੋ ਜਾਂਦੇ ਨੇ। ਜੋ ਵੀ ਦੀ ਤਾਂ ਫੇਵਰਟ ਬਣ ਗਈ। ਮੈਂ ਪਹਿਲੀ ਵਾਰ ਬਣਾਈ ਸੀਗੀ ਮਲਾਈ ਪਾ ਕੇ।
ਮੈਂ ਮੰਮਾ ਨੂੰ ਕਹਿ ਰਿਹਾ, ਮੰਮਾ ਮੈਨੂੰ ਵਾਈਟ ਸੌਸ ਪਾਸਤਾ ਬਣਾ। ਮੰਮਾ ਕਹਿੰਦਾ ਮੈਂ ਮਲਾਈ ਵਾਲੀ ਬਣਾ। ਮੈਂ ਕਿਹਾ ਆਏ ਹਾਏ, ਮਲਾਈ ਵਾਲੀ।
ਦਾਦੀ ਸੌਂ ਗਈ ਪਰ ਹਨਾ, ਚਲ ਦਾਦੀ ਬਾਅਦ ਚ ਖਾ ਲੈਣਗੇ। ਮੰਮੀ ਮੇਰੇ ਸੌਂ ਗਏ, ਉਹ ਬਾਅਦ ਚ ਖਾ ਲੈਣਗੇ। ਥੋੜੀ ਜਿਹੀ ਮੈਂ ਵੀ ਖਾ ਲੈਣੀ ਆਪਣੀ ਪਲੇਟ ਦੇ ਵਿੱਚ। ਮੈਂ ਵੀ ਆਪਣੀ ਪਲੇਟ ਸਜਾਉਣੀ ਆ, ਜੋਬਨ ਵਾਂਗੂ ਦਿਖਾਉਣੀ ਆ ਤੁਹਾਨੂੰ। ਜ਼ਿਆਦਾ ਨਹੀਂ ਹੋ ਗਈ? ਮੈਂ ਇੱਕ ਰੋਟੀ ਵੀ ਖਾ ਲਈ ਨਾ।
ਇਹ ਹੁਣ ਰਾਤ ਤੱਕ ਚੱਲੂ ਮਕਰੋਨੀ, ਉਹ ਵੀ ਮੈਂ ਹੀ ਖਾਊਂਗਾ।
ਜੋ ਵੀ ਖਾਊਗਾ ਸਭ ਤੋਂ ਵੱਧ। ਆਹ ਦੇਖੋ।
ਲੁੱਕ ਚੈੱਕ ਕਰੋ, ਲੁੱਕ।
ਤੇ ਇਸ ਤੋਂ ਬਾਅਦ ਮੈਂ ਪਾਉਂਗੀ ਚਿੱਲੀ ਫਲੈਕਸ ਤੇ ਔਰਗੈਨੋ।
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 ਔਰੀਗੈਨੋ।
ਮੈਂ ਥੋੜੀ ਜਿਹੀ ਮਿਰਚ ਜ਼ਿਆਦਾ ਖਾਊਂਗੀ।
ਮੈਂ ਵੀ ਜ਼ਿਆਦਾ ਹੀ ਖਾਊਂਗਾ।
ਪਲੇਟਾਂ ਚੈੱਕ ਕਰੋ ਤੁਸੀਂ, ਕਿੰਨੀਆਂ ਕਿਊਟ ਲੱਗ ਰਹੀਆਂ।
ਬੱਚਿਆਂ ਲਈ ਆਹ, ਵੱਡਿਆਂ ਲਈ ਆਹ। ਹਾਂਜੀ, ਅਸੀਂ ਆ ਗਏ ਸੀਗੇ ਟਿਊਸ਼ਨ ਤੋਂ। ਟਿਊਸ਼ਨ ਤੋਂ ਆ ਕੇ ਅਸੀਂ ਦੇਖਣ ਲੱਗ ਗਏ ਫੋਨ।
ਉਧਰ ਲੱਗੇ ਸਾਡੇ ਘਰੇ ਭੱਜੀ ਗਈ ਆ ਲਾਈਟ। ਮੰਮਾ ਬਣਾ ਰਹੇ ਸੀ ਰੋਟੀ। ਰੋਟੀ ਹੁਣ
ਮੈਂ ਰੋਟੀਆਂ ਸੋਹਮ ਦੀਆਂ ਬਣਾਈਆਂ ਨੇ ਦੋ, ਕਿਉਂਕਿ ਆ ਸਵੇਰ ਵਾਲੀਆਂ ਰੋਟੀਆਂ ਪੰਜ ਛੇ ਪਈਆਂ ਨੇ, ਇਹ ਅਸੀਂ ਖਾਵਾਂਗੇ ਦੋ ਦੋ ਤਿੰਨੇ ਜਾਣੇ, ਜੋਬਨ, ਮੈਂ ਤੇ ਮੰਮੀ। ਤੇ ਬਾਕੀ ਸਾਡੀ ਆ ਮੈਕਰੋਨੀ ਪਈ ਆ। ਮੈਂ ਕਿਹਾ ਵੀ ਇਹ ਖਤਮ ਕਰਨੀ ਆ, ਦੇਖੋ ਇੱਧਰ ਆ ਗਈ। ਇਹ ਖਤਮ ਕਰਨੀ ਆ, ਇਹ ਖਾਵਾਂਗੇ। ਤੇ ਰੋਟੀਆਂ ਦੋ ਦੋ ਸਾਡੀਆਂ ਸਵੇਰ ਵਾਲੀਆਂ ਪਈਆਂ ਨੇ। ਸੋਹਮ ਦੀਆਂ ਬਣਾਈਆਂ ਨੇ ਦੋ ਪਰੌਂਠੀਆਂ। ਸੋਹਮ ਖਾਊਗਾ ਨਿੰਬੂ ਦਾ ਅਚਾਰ ਮਿੱਠਾ ਤੇ ਪਰੌਂਠੀ ਤੇ ਦਹੀਂ। ਸੋਹਮ ਨੂੰ ਰੋਟੀ ਖਵਾਉਣ ਲੱਗੀ ਆਂ, 6 ਵੱਜ ਗਏ ਨੇ ਤੇ ਬੱਚੇ ਆ ਗਏ ਨੇ ਟਿਊਸ਼ਨ ਤੋਂ। ਕੱਲ੍ਹ ਵਾਲਾ ਸਾਡੇ ਰਾਤ ਵਾਲਾ ਹਾਲ ਫੇਰ ਹੋਇਆ ਪਿਆ। 3:30 ਵਜੇ ਦੀ ਲਾਈਟ ਗਈ ਹੋਈ ਹੈ, 6 ਵੱਜ ਗਏ। ਮੈਂ ਦੋ ਕੰਪਲੇਂਟਾਂ ਪਾਈਆਂ ਨੇ, ਤਾਂ ਕਰਕੇ ਹੁਣ ਬਿਜਲੀ ਵਾਲਿਆਂ ਨੇ ਗੱਲ ਕੀਤੀ ਆ, ਕਹਿੰਦੇ ਜੀ ਹਜੇ 2 ਘੰਟੇ ਲੱਗਣਗੇ। ਰਾਤ ਜਿੱਥੋਂ ਤਾਰ ਟੁੱਟੀ ਹੋਈ ਸੀ, ਹੁਣ ਫੇਰ ਅੱਜ ਤਾਰ ਟੁੱਟ ਗਈ, ਠੀਕ ਹੈ ਜੀ। ਤੇ ਲਾਈਟ ਸਾਡੇ ਹੈ ਨੀ ਗੀ, ਬਹੁਤ ਮੰਦਾ ਹਾਲ ਆ, ਗਰਮੀ ਇੰਨੀ ਆ, ਬੁਰਾ ਹਾਲ ਹੋਇਆ ਪਿਆ। ਲਾਈਟ ਵਾਲੇ ਸਾਨੂੰ ਇੰਨਾ ਤੰਗ ਕਰਦੇ ਨੇ। ਮੈਂ ਬਣਾਈ ਆ ਭਿੰਡੀਆਂ ਦੀ ਸਬਜ਼ੀ, ਉਹ ਵੀ ਦਿਖਾ ਦਾਂ ਤੁਹਾਨੂੰ। ਆਹ ਦੇਖੋ, ਹੁਣ ਮੈਂ ਬਣਾਈ ਆ ਭਿੰਡੀਆਂ ਦੀ ਸਬਜ਼ੀ, ਚੈੱਕ ਕਰੋ। ਤੇ ਹੁਣ ਅਸੀਂ ਭਿੰਡੀਆਂ ਦੀ ਸਬਜ਼ੀ ਨਾਲ ਖਾ ਲਾਂਗੇ ਦੋ ਦੋ ਰੋਟੀਆਂ ਤੇ ਨਾਲ ਖਾਵਾਂਗੇ ਬਾਅਦ ਚ ਮੈਕਰੋਨੀ। ਮੈਕਰੋਨੀ ਵੀ ਖਤਮ ਕਰਨੀ ਹੈ ਕਿਉਂਕਿ ਫਰਿੱਜ 'ਚ ਜਗ੍ਹਾ ਨਹੀਂ ਹੈਗੀ ਰੱਖਣ ਵਾਸਤੇ। ਚਲੋ ਬੱਚੇ, ਤੈਨੂੰ ਭੁੱਖ ਤਾਂ ਨਹੀਂ? ਪਾਦਾ ਰੋਟੀ?
ਨਾ, ਚਲੋ।
ਲਾਈਟ ਲਾ ਬੰਦ ਕਰਕੇ ਹਨੇਰਾ ਨਹੀਂ ਹੋ ਜੂ ਜੰਮੀ? ਕੋਈ ਲਾਈਟ ਨਹੀਂ ਚੱਲਦੀ ਇੱਧਰਲੀ।
ਚਲੋ ਚਲੋ ਅੰਦਰ, ਚਲੋ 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 ਅੰਦਰ, ਚਲੋ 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 ਅੰਦਰ ਚਲੋ।
ਖਾਣਾ ਖਾਓ।
ਹੁਣ ਖਾਊਗਾ ਸੋਮੂ ਰੋਟੀ।
ਮੈਡਮ ਨੇ ਮਨਾ ਕੀਤਾ ਸੀ ਨਾ ਵੀ ਫੋਨ ਨਹੀਂ ਦੇਖਣਾ ਤੁਸੀਂ ਨੇ।
ਆ ਗੰਦਾ ਬੱਚਾ ਫੇਰ ਤੋਂ ਦੇਖਣ ਲੱਗਿਆ ਹੋਇਆ ਫੋਨ।
ਕੋਈ ਨਾ, ਅੱਜ ਦਾ ਦਿਨ ਹੀ ਆ, ਅੱਜ ਦਾ ਤੇ ਕੱਲ੍ਹ ਦਾ ਦਿਨ ਇਹਦੇ ਕੋਲੇ ਫੋਨ ਆ, ਤੇਰੇ ਕੋਲ ਟੀਵੀ ਆ। ਮੈਂ ਕੱਲ੍ਹ ਨੂੰ ਟੀਵੀ ਦੀ ਤਾਰ ਵੀ ਕੱਢ ਦੂੰ, ਇਹਨੂੰ ਫੋਨ ਵੀ ਕਰ ਦੇਣਾ ਬੰਦ ਕਰ। ਫਿਰ ਤੁਹਾਡਾ ਦੇਖੀਂ ਕੀ ਬਣਦਾ।
ਨਾ ਨਾ। ਹਾਂਜੀ, ਦਾਦੀ ਲੱਗੇ ਨੇ ਹੁਣ ਰੋਟੀ ਖਾਣ। ਆਪਾਂ ਨੇ ਬਣਾਈ ਸੀ ਭਿੰਡੀ ਮਸਾਲੇ ਵਾਲੀ। ਮੈਂ ਮੰਮਾ ਨੂੰ ਕਿਹਾ ਸੀ, ਮੰਮਾ ਮਿਰਚ ਜਿਹੇ ਵਾਲੀ ਭਿੰਡੀ ਬਣਾਇਓ।
ਵਧੀਆ ਕਰਾਰੀ ਬਣੀ ਆ।
ਉਹੀ ਕਰਾਰੀ ਵਧੀਆ ਲੱਗਦੀ ਆ।
ਆਓ, ਆ ਗਿਆ ਛੋਟਾ।
ਆ ਬਸਣ ਲੱਗੀ।
ਰੋਟੀ ਖਾਣੀ ਆ?
ਤੂੰ ਤਾਂ ਕਹਿ ਰਿਹਾ ਸੀ ਭਿੰਡੀ ਬਣਾ ਲਿਓ, ਤੂੰ ਤਾਂ ਭਿੰਡੀ ਖਾਧੀ ਨਹੀਂ।
ਉਹਦਾ ਚਾਰ ਨਾਲ ਖਾਧੀ ਆ ਆਪ।
ਭਿੰਡੀ ਕਿਉਂ ਨਹੀਂ ਖਾਧੀ?
ਸਾਰੇ ਲੋਕ ਖਾਂਦੇ ਹੁੰਦੇ, ਵੱਡੇ ਬੱਚੇ ਖਾਂਦੇ ਹੁੰਦੇ, ਛੋਟੇ ਬੱਚੇ ਨਹੀਂ ਖਾਂਦੇ ਹੁੰਦੇ।
ਛੋਟੇ ਬੱਚੇ ਨਹੀਂ ਖਾਂਦੇ, ਭਿੰਡੀ ਖਾਂਦੇ ਹੁੰਦੇ।
ਆ ਗੱਲ ਸੁਣ ਲਓ ਮੰਮਾ ਸੋਹਮ ਦੀ। ਤੇ ਇੱਕ ਗੱਲ ਹੋਰ, ਸਾਡੇ ਘਰੇ ਲਾਈਟ ਵੀ ਆ ਗਈ ਸੀ। ਕਿੰਨੇ ਵਜੇ ਆਈ ਸੀ ਮੰਮਾ ਲਾਈਟ?
10 ਮਿੰਟ ਹੋਏ ਨੇ ਲਾਈਟ ਆਈ ਨੂੰ।
ਤਿੰਨ ਪਲੇਟਾਂ।
ਮੈਕਰੋਨੀ ਪਲੇਟ 'ਚ ਥੋੜ੍ਹੀ ਜਿਹੀ।
ਉਹ ਇੰਨੀ ਨਹੀਂ ਮੈਂ ਖਾਣੀ।
ਦਾਦੀ ਨੂੰ ਪਾ ਦੇਣੀ ਵੱਧ।
ਪਾ ਦੋ, ਪਾ ਦੋ, ਮੈਂ ਕੁਛ ਨਹੀਂ ਖਾਣਾ, ਮੈਂ ਤਾਂ ਖਾ ਲਈ ਤੀ ਇੱਕ ਪਲੇਟ ਜੀ।
ਜਦ ਆ ਖਾ ਕੇ ਦੇਖ, ਚ ਚਿੱਲੀ ਫਲੇਕਸ ਪਾਈ ਆ ਹੁਣ।
ਮੈਂ ਤਾਂ ਹਰੀ ਮਿਰਚ ਨਾਲ ਲਪੇਟਤੀ ਤੀ ਮਕਰੋਨੀ।
ਤੁਸੀਂ ਵੀ ਮਕਰੋਨੀ ਖਾ ਲਓ।
ਥੋੜੀ ਜਿਹੀ ਰੱਖਤੀ ਮੈਂ ਤੈਨੂੰ, ਦਾਦੀ ਨੂੰ ਵੀ ਆਹ ਮੈਂ ਪਲੇਟ ਭਰਤੀ, ਆਪ ਨੂੰ ਵੀ ਪਲੇਟ ਭਰ ਲਈ।
ਦਾਦੀ ਰੋਟੀ ਵੀ ਖਾਣੀ।
ਖਾਣੀ ਆ? ਕੀ ਕਹਿਣਾ, ਛੋਟੇ ਬੱਚੇ ਨਹੀਂ ਖਾਂਦੇ ਹੁੰਦੇ ਸਬਜ਼ੀ?
ਕਹਿੰਦਾ ਭਿੰਡੀ ਛੋਟੇ ਬੱਚੇ ਨਹੀਂ ਖਾਂਦੇ ਹੁੰਦੇ, ਵੱਡੇ ਬੱਚੇ, ਵੱਡੇ ਲੋਕ ਖਾਂਦੇ ਨੇ।
ਹੈ? ਮੈਡਮ ਨੇ ਕੀ ਕਿਹਾ ਸੀ ਅੱਜ? ਮੈਂ ਦੱਸਿਆ ਹੀ ਅੱਜ ਇਹਦੀ ਇੰਚਾਰਜ ਮੈਡਮ ਨੂੰ, ਮੈਂ ਕਿਹਾ ਮੈਡਮ ਇਹ ਰੋਟੀ ਸਬਜ਼ੀ ਨਹੀਂ ਖਾਂਦਾ, ਸਾਰੀ ਮੋੜ ਕੇ ਵਾਪਸ ਲੈ ਕੇ ਜਾਂਦਾ।
ਮੈਂ ਵੀ ਦੱਸਿਆ ਸੀ ਨਾਲ ਵੀ ਮੁੱਦਾ ਪੈ ਕੇ ਨਾਲ ਫੋਨ ਦੇਖਦਾ, ਨਾਲ ਰੋਟੀ ਖਾਂਦਾ।
ਉਹ ਕਹਿੰਦੇ ਹੁਣ ਮੈਂ ਜਦੋਂ ਖਾਇਆ ਕਰੂੰਗੀ, ਮੈਂ ਇਹਨੂੰ ਟੇਬਲ ਦੇ ਕੋਲ ਖੜਾ ਕੇ ਫਿਰ ਇਹਨੂੰ ਰੋਟੀ ਖਵਾਇਆ ਕਰੂੰਗੀ, ਸਾਰੀ ਫਿਨਿਸ਼ ਕਰਕੇ ਆਇਆ ਕਰੂਗਾ ਰੋਟੀ ਸਬਜ਼ੀ।
ਫੇਰ ਨਹੀਂ ਇਹ ਗੱਲਾਂ ਮਾਰਿਆ ਕਰ, ਐ ਨਹੀਂ ਪਤਾ ਮੈਡਮ ਨਾਲ ਵੀ ਗੱਲਾਂ ਮਾਰਨ ਲੱਗ ਜੇ, ਫੇਰ ਨਾ ਰੋਟੀ ਖਾਵੇ।
ਲੱਗ ਗਈ। ਜੋ ਵੀ ਆ ਤੇਰੀ ਪਲੇਟ 'ਚ ਪਈ ਹੈ ਮੈਕਰੋਨੀ, ਆਪਾਂ ਦੇਖੋ ਸਾਰੀ ਖਤਮ ਕਰਤੀ, ਹੁਣ ਖਤਮ ਹੋਈ ਹੈ ਮੈਕਰੋਨੀ। ਜ਼ਿਆਦੇ ਸੀ ਨਾ, ਦੋ ਪੈਕਟ ਬਣਾ ਲਏ ਸੀਗੇ, ਤਾਂ ਕਰਕੇ ਜ਼ਿਆਦੇ ਹੋ ਗਈ ਸੀ। ਤੇ ਹੁਣ ਲੱਗਿਆ ਮੈਂ ਤੇ ਮੰਮੀ ਰੋਟੀ ਖਾਣ। ਵੈਸੇ ਤਾਂ ਮਕਰੋਨੀ ਖਾਵਾਂਗੇ। ਆ ਮੰਮੀ ਦੀ ਪਲੇਟ ਆ, ਮੇਰੀ ਆ। ਮੰਮੀ ਨੂੰ ਵੱਧ ਖਵਾ ਕੇ ਟੈਟ ਕਰ ਦਾਂਗੇ ਨਾ ਜੋ ਵੀ।
ਦਾਦੀ ਭਿੰਡੀ ਨਾਲ ਰੋਟੀ।
ਦਾਦੀ ਰੋਟੀ ਵੀ ਖਾ ਰਹੀ ਹੈ ਨਾਲ ਭਿੰਡੀਆਂ ਦੀ ਸਬਜ਼ੀ ਇੰਨੀ ਸਪਾਈਸੀ ਬਣਾਈ ਆ, ਮੈਂ ਜੋ ਵੀ ਨੇ ਕਿਹਾ ਸੀ।
ਹਾਂ, ਪਾਣੀ ਪਿਆ ਪੁੱਤ।
ਕਹਿੰਦਾ ਮੰਮਾ, ਕਹਿੰਦਾ ਪੂਰੀ ਕਰਾਰੀ ਬਣਾਇਓ ਭਿੰਡੀਆਂ ਦੀ ਸਬਜ਼ੀ।
ਆਵੇ
ਮੈਂ ਇੰਨੀਆਂ ਹਰੀਆਂ ਮਿਰਚਾਂ ਪਾ ਲਈਆਂ ਵਿੱਚ, ਨਾਲੇ ਲਾਲ ਮਿਰਚ ਪਾ ਕੇ ਪੂਰੀ ਘੈਂਟ ਬਣਾਤੀ ਭਿੰਡੀਆਂ ਦੀ ਸਬਜ਼ੀ।
ਪਾਣੀ ਪਿਆ। ਖਾ ਲੈ। ਆ ਖਾ ਕੇ ਦੇਖ।
ਮੰਮੀ, ਕਿਵੇਂ ਆ ਭਿੰਡੀਆਂ ਦੀ ਸਬਜ਼ੀ?
ਬਹੁਤ ਵਧੀਆ ਹੈ ਕਰਾਰੀ।
ਦਾਦੀ ਦਾ ਮੂੰਹ ਮੱਚ ਗਿਆ ਸੀ ਪਹਿਲਾਂ।
ਹੋਰ ਹਰੀ ਮਿਰਚ ਪਾਇਆ ਕਰੋ।
ਮੇਰਾ ਖੁਦ ਮਕਰੋਨੀ ਨਾਲ ਖਾ ਕੇ ਹਰੀ ਮਿਰਚ ਮੇਰਾ ਖੁਦ ਮੂੰਹ ਜਿਹਾ ਬਚ ਗਿਆ।
ਆ ਕਹਿੰਦਾ ਮਾੜਾ ਸੌਸ ਪਾ ਲਈ ਵਿੱਚ ਹਰੀ ਮਿਰਚ ਖਾ ਲੈ।
ਮੰਮੀ ਕਰਾ ਰਹੀ ਹੈ ਇਹ।
ਨਾ ਪੀਤਾ ਦਾ ਕੱਲਾ ਪਾਣੀ ਆ।
ਸੋਹਮ ਨੀ ਕੁਛ ਵੀ ਖਾਂਦਾ, ਪਤਾ ਨਹੀਂ ਕਿਹੋ ਜਿਹਾ। ਸੋਹਮ ਕਰਕੇ ਮੈਂ ਜੰਮੀ ਘੱਟ ਲੂਣ ਮਿਰਚ ਪਾਇਆ ਸੀ। ਅਸੀਂ ਆਪ ਚਿੱਲੀ ਫਲੈਕਸ ਪਾ ਕੇ ਖਾਧੀ ਆ, ਪਰ ਇਹਨੇ ਮੂੰਹ ਨਹੀਂ ਲਾਇਆ।
ਇਹ ਖਾਂਦਾ ਹੀ ਨਹੀਂ ਨਾ, ਉਹ ਆਲੂ ਕਿਹੜਾ ਖਾਂਦਾ? ਆਲੂ ਨਹੀਂ ਖਾਂਦਾ।
ਸਾਡੇ ਲਾਈਟ ਆ ਗਈ, 7:45 ਵਜੇ ਆਈ ਆ, 3:30 ਵਜੇ ਦੀ ਗਈ।
ਹੋਰ
ਏਸੀ ਚੱਲ ਪਿਆ,
ਦੁਖੀ ਕਰ ਲਿਆ ਲਾਈਟ ਵਾਲਾ।
ਉਹ ਤਾਂ ਵੱਡੀ ਮੋਟੀ ਤਾਰ
ਸ਼ਾਂਤੀ ਜੀ ਮਿਲ ਗਈ ਓਏ ਠੰਡੀ ਹਵਾ ਚ ਬਹਿ ਕੇ।
ਤਾਰ ਤੋੜ ਜਾਂਦਾ ਕੋਈ ਸਾਡੀ ਤਾਂ ਟਰਾਂਸਫਾਰਮ ਕੋਲੋਂ ਨਾ, ਟਰੱਕ ਵਾਲਾ ਕੋਈ ਤਾਰ ਤੋੜ ਜਾਂਦਾ।
ਟਰੱਕ ਵਾਲੇ ਤੋੜਦੇ ਨੇ।
ਹੁਣ ਇਹੋ ਜਿਹੇ ਸਾਡੇ ਬਿਜਲੀ ਵਾਲੇ ਨੇ, ਮੈਨੂੰ ਅੱਜ ਫੋਨ ਆਇਆ ਸੀ ਲੁਧਿਆਣੇ ਤੋਂ, ਕਹਿੰਦੇ ਤੁਸੀਂ ਬਿਜਲੀ ਵਾਲਿਆਂ ਪ੍ਰਤੀ ਵੀ ਤੁਸੀਂ ਆਪਦਾ ਕੋਈ ਵਧੀਆ ਰਿਵਿਊ ਦੱਸੋ ਵੀ ਕਿਵੇਂ ਨੇ ਬਿਜਲੀ ਵਾਲੇ। ਤੇ ਮੈਂ ਵਧੀਆ ਕਿਹਾ, ਫਿਰ ਹੋਰ ਕੀ ਕਰਾਂ, ਵਿਚਾਰੇ ਜਿਹੜੇ ਠੀਕ ਕਰ ਜਾਂਦੇ ਨੇ ਲਾਈਟ ਆ ਕੇ।
ਹੋਰ ਉਹਨਾਂ ਨੂੰ ਤਾਂ ਕਹਿਣਾ ਹੀ ਆ।
ਹੁਣ ਉਹਨਾਂ ਨੂੰ ਥੋੜੀ ਆਪਾਂ ਕੁਝ ਕਹਿ ਸਕਦੇ ਹਾਂ। ਉਹ ਕਹਿੰਦੇ ਪਿੱਛੋਂ ਹੀ ਸਮਾਨ ਆ ਰਿਹਾ ਸੀਗਾ ਵੀ ਭਾਈ ਤਾਰ ਨਵੀਂ ਪਾ ਜਾਓ ਹਨਾ, ਵੀ ਇਹ ਟੋਟਾ ਜਿਹਾ ਤੁਸੀਂ ਰੋਜ਼ ਜੋੜਨ ਆ ਜਾਂਦੇ ਹੋ, ਨਾਲੇ ਅਸੀਂ ਔਖੇ ਹੁੰਦੇ ਆ, ਨਾਲੇ ਤੁਸੀਂ ਹੁੰਦੇ ਹੋ, ਸਾਨੂੰ ਵੀ ਫੋਨ ਕਰਨੇ ਪੈਂਦੇ ਨੇ।
ਗਰਮੀ ਗਰਮੀ ਹੁੰਦੇ ਨੇ।
ਉਹੀ ਤਾਂ ਗੱਲ ਆ, ਰੋਜ਼ ਬਿਜਲੀ ਦੇ ਵਿਚਾਰੇ ਟਰਾਂਸਫਾਰਮਰ ਤੇ ਚੜੇ ਹੁੰਦੇ ਨੇ। ਕੱਲ ਵੀ ਜੋੜ ਕੇ ਗਏ ਨੇ, ਅੱਜ ਵੀ ਟੋਟਾ ਜੋੜ ਗਏ। ਕਹਿੰਦੇ ਜੀ ਪਿੱਛੋਂ ਸਮਾਨ ਹੀ ਨਹੀਂ ਹੈਗਾ, ਅਸੀਂ ਤਾਰ ਕਿੱਥੋਂ ਪਾ ਦਈਏ। ਐਡੇ ਐਡੇ ਰੋਲ ਪਏ ਨੇ ਬਿਜਲੀ ਗ੍ਰਿਡ ਦੇ ਵਿੱਚ।
ਉਹ ਪਾਉਂਦੇ ਨੇ।
ਮੈਂ ਜਿੱਦੇ ਬਿੱਲ ਭਰ ਕੇ ਆਉਂਗੀ ਨਾ, ਉੱਦੇ ਕਹਿ ਕੇ ਆਉਂਗੀ ਵੀ ਜੀ ਸਾਡੇ ਉੱਥੇ ਤਾਰ ਨਵੀਂ ਪਾ ਕੇ ਆਓ।
ਮੈਨੂੰ ਲੈ ਚੱਲੀ ਨਾਲ।
ਦਾਦੀ ਨੇ ਰੋਟੀ ਲਪੇਟਦੀ, ਦਾਦੀ ਹੁਣ ਮਕਰੋਨੀ ਲਪੇਟਣ ਤੇ ਆਊਗੀ।
ਦਾਦੀ ਨੂੰ ਪੂਰਾ ਟਾਈਟ ਕਰਕੇ ਪਾ ਦੇਣਾ, ਮਕਰੋਨੀ ਸਾਰੀ ਦਾਦੀ ਨੇ ਖਾਣੀ ਹੈ।
ਦਾਦੀ ਹਿੱਲਣ ਜੋਗੀ ਨਹੀਂ ਰਹਿਣੀ ਫਿਰ।
ਚੱਲ ਕਿਹੜਾ ਹੁਣ ਕਿਹੜਾ ਕੋਈ ਕੰਮ ਕਰਨਾ ਹੁੰਦਾ, ਪੈਣਾ ਹੀ ਹੈ ਨਾ। ਜੋ ਵੀ ਪਾਣੀ ਫੜਾਈ। ਸੋ ਹੁਣ ਨੂੰ ਨਾ ਅੱਧਾ ਐਪਲ ਪਿਆ ਫਰਿੱਜ ਚੋਂ, ਕੱਟ ਕੇ ਦੇ ਦੇ ਬੱਚੇ ਨੇ ਰੋਟੀ।
ਕਹਿੰਦਾ ਖਾਣਾ ਨੀ।
ਖਾ ਲੂਗਾ।
ਜੋ ਬਈ ਆਪਾਂ
ਜੋ ਵੀ ਟਾਈਮ ਦੇਖੀ ਕਿੰਨਾ ਹੋ ਗਿਆ?
10:30।
ਲਓ ਜੀ, ਰਾਤ ਦੇ ਵੱਜ ਗਏ ਨੇ 10:30। ਅਸੀਂ ਕੱਪੜੇ ਹੁਣ ਧੋ ਕੇ ਹਟੇ ਆ। ਮੇਰੀ ਮੰਮੀ ਲੱਗੀ ਹੋਈ ਆ। ਮੇਰੀ ਮੰਮੀ ਕੱਪੜੇ ਸੁੱਕਣੇ ਪਾ ਕੇ ਆ ਪਿੱਛੇ ਆਪਾਂ ਗੈਲਰੀ 'ਚ।
ਕੱਪੜੇ ਤਾਂ ਤੈਂ ਧੋਤੇ ਨੇ, ਸੁੱਕਣੇ ਮੈਂ
ਕੱਪੜੇ ਮੈਂ ਵੀ ਨਹੀਂ ਧੋਤੇ, ਕੱਪੜੇ ਮਸ਼ੀਨ ਨੇ ਧੋਤੇ। ਮੈਂ ਤਾਂ ਕੱਲੇ ਮਸ਼ੀਨ 'ਚ ਪਾਏ ਸੀ, ਧੋਤੇ ਮਸ਼ੀਨ 'ਚ ਨੇ।
ਮੰਮੀ, ਇੱਧਰ ਕੀ ਹੋ ਗਿਆ?
ਮੰਮੀ ਦੇ ਅੱਜ ਪਿੰਪਲ ਹੋ ਗਿਆ, ਮੰਮੀ ਨੇ ਪੱਟਤਾ। ਹੁਣ ਮੈਂ ਪਾਊਡਰ ਲੈ ਲਿਆ ਤੇਰੇ ਵਾਂਗੂ, ਵਾਹ ਉਹ ਵੀ ਠੀਕ ਹੋ ਜਾਵੇ ਮੇਰਾ ਵੀ ਖਬਰ। ਮਸ਼ੀਨ ਨੇ ਕੱਪੜੇ ਧੋਤੇ ਨੇ ਜੀ, ਸੁੱਕਣੇ ਮੇਰੀ ਮੰਮੀ ਪਾ ਗਈ ਆ। ਹੁਣ ਮੰਮੀ ਮਸ਼ੀਨ 'ਚੋਂ ਪਾਣੀ ਕੱਢ ਕੇ ਉਹਨੂੰ ਸਾਈਡ ਤੇ ਲਾ ਰਹੀ ਆ। ਟਾਈਮ ਵੱਜ ਗਏ ਨੇ 10:30 ਰਾਤ ਦੇ ਆ। ਸਾਡੀ ਬੱਚਾ ਪਾਰਟੀ ਆ ਫਿਰਦੀ ਆ ਸਾਰੀ ਹਜੇ। ਜੋ ਵੀ ਆ, ਆ ਬੈਠਾ ਹਜੇ, ਇਹਦਾ ਮੋਬਾਈਲ ਚੱਲ ਰਿਹਾ ਹਜੇ। ਬਾਕੀ ਬਿਸਤਰੇ ਆਪਣੇ ਲੱਗ ਗਿਆ, ਦੇਖੋ ਕੰਬਲ ਵਗੈਰਾ ਬੈੱਡ ਤੇ ਆਪਾਂ ਰੱਖ ਲਏ। ਜੋ ਵੀ ਦਾ ਮੰਜਾ ਲਾ ਤਾਂ ਆਪਾਂ ਨੇ ਅੱਜ ਇਹਨੂੰ ਮੰਜਾ ਕੱਢ ਕੇ ਦਿੱਤਾ ਵੱਡਾ। ਕਹਿੰਦਾ ਮੰਮਾ ਛੋਟਾ ਮੰਜਾ ਰਹਿ ਜਾਂਦਾ, ਕਹਿੰਦਾ ਮੇਰੇ ਪੈਰ ਨੀਚੇ ਲਮਕਦੇ ਨੇ, ਕਹਿੰਦਾ ਮੈਨੂੰ ਵੱਡਾ ਮੰਜਾ ਕੱਢ ਕੇ ਦਿਓ। ਫਿਰ ਇਹਨੇ ਦਾਦੀ ਪੋਤੇ ਨੇ ਮੰਜਾ ਵੱਡਾ ਕੱਢਿਆ ਬਾਹਰ। ਬਾਪੇ ਰਾਤ ਨੂੰ ਕੌਣ ਕੱਪੜੇ ਧੋਂਦਾ ਹੁੰਦਾ? ਸਾਨੂੰ ਨਾ ਡਰ ਬੈਠ ਗਿਆ। ਲਾਈਟ ਅੱਜ ਸਾਡੇ ਹੈ ਨਹੀਂ ਸੀ, 3, 4, 5 ਘੰਟੇ ਫੇਰ ਨਹੀਂ ਲਾਈਟ ਆਈ। 3:30 ਵਜੇ ਦੀ ਗਈ ਹੋਈ, 7:30, 7:45 ਵਜੇ ਲਾਈਟ ਆਈ ਆ। ਤੇ ਤਾਂ ਕਰਕੇ ਅਸੀਂ ਡਰਦਿਆਂ ਨੇ ਰਾਤ ਨੂੰ ਕੱਪੜੇ ਧੋਤੇ ਨਹੀਂ, ਅਸੀਂ ਧੋਂਦੇ ਨਹੀਂ ਹੁੰਦੇ ਰਾਤ ਨੂੰ ਕੱਪੜੇ ਤੇ ਦਿਨੇ ਹੀ ਧੋਣੇ ਹੁੰਦੇ ਆ। ਤੇ ਫਿਰ ਸਾਨੂੰ ਆਏ ਸੀ ਵੀ ਕੱਲ ਨੂੰ ਫੇਰ ਨਾ ਕੋਈ ਪ੍ਰੋਬਲਮ ਖੜੀ ਹੋ ਜੇ ਹਨਾ, ਤੇ ਤਾਂ ਕਰਕੇ ਅਸੀਂ ਕੱਪੜੇ ਹੁਣ ਧੋਤੇ, ਹੁਣ ਸੁੱਕੀ ਜਾਣਗੇ, ਪਿੱਛੇ ਗੈਲਰੀ 'ਚ ਪਾਤੇ। ਚਲੋ ਕੱਲ ਨੂੰ ਹੁਣ ਲਾ ਕੇ ਸਾਂਭ ਦਾਂਗੇ, ਪਿੱਛੇ ਸੁੱਕ ਜਾਣਗੇ, ਉਹਨਾਂ ਨੇ ਗਰਮੈਸ਼ ਨਾਲ ਹੀ ਸੁੱਕ ਜਾਣਾ ਪਿੱਛੇ। ਮੰਮੀ ਮਾੜਾ ਜਿਹਾ ਵੈਪਰ ਮਾਰ ਦੋ, ਤਿਲਕ ਜਾਓਗੇ ਨਹੀਂ ਰਾਤ ਨੂੰ। ਸਾਡਾ ਤਾਂ ਸਰ ਜੂ, ਤੁਹਾਡਾ ਜੇ ਤਿਲਕ ਕੇ ਔਖਾ ਹੋ ਜੂ। ਹਾਂ। ਬਾਕੀ ਕੀ ਅੱਜ ਇੱਕ ਖਬਰ ਬਹੁਤ ਜ਼ਿਆਦਾ ਚੱਲ ਰਹੀ ਹੈ, ਇੱਕ ਵੀਰਾ ਵਿਚਾਰਾ ਸਰਦਾਰ ਆਪਣੇ ਅਮਰੀਕਾ ਦੇ ਵਿੱਚ ਹਨਾ ਡਰਾਈਵਰੀ ਕਰਦਾ ਸੀ ਉਹ, ਤੇ ਐਕਸੀਡੈਂਟ ਵਗੈਰਾ ਹੋ ਗਿਆ ਹਨਾ, ਉਹਦਾ ਕੋਈ ਟਰਾਲਾ ਵਗੈਰਾ ਗੱਡੀ ਦੇ ਵਿੱਚ ਲੱਗਿਆ ਤੇ ਉਧਰ ਉਹਨਾਂ ਦੀ ਦੋ ਤਿੰਨ ਜਾਣੇ ਸੀਗੇ ਗੱਡੀ ਦੇ ਵਿੱਚ, ਉਹਨਾਂ ਦੀ ਡੈਥ ਹੋ ਗਈ। ਤੇ ਆਪਾਂ ਤਾਂ ਇਹੀ ਕਹਿੰਦੇ ਆ ਵੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਵੀ ਸਾਰਾ ਕੁਝ ਠੀਕ ਹੋ ਜੇ, ਕੋਈ ਉਹਨੂੰ ਸਜ਼ਾ ਨਾ ਹੋਵੇ ਹਨਾ। ਚਲੋ ਕੋਈ ਨਾ, ਗਲਤੀਆਂ ਤਾਂ ਹਰੇਕ ਤੋਂ ਹੀ ਹੁੰਦੀਆਂ ਨੇ ਹਨਾ, ਇਨਸਾਨ ਕਹਿੰਦੇ ਹੁੰਦੇ ਨੇ ਗਲਤੀਆਂ ਦਾ ਪੁਤਲਾ। ਇਹ ਜਿਹੜੀ ਗਲਤੀ ਹੁੰਦੀ ਆ, ਇਹ ਕਿਹੜਾ ਆਪਾਂ ਨੂੰ ਕਿਸੇ ਨੂੰ ਪੁੱਛ ਕੇ ਹੁੰਦੀ ਆ ਜਾਂ ਆਪਾਂ ਪੁੱਛ ਕੇ ਕਰਦੇ ਆ ਜਾਂ ਦੱਸ ਕੇ ਕਰਦੇ ਆ ਹਨਾ। ਚਲੋ ਹਨਾ, ਆਪਾਂ ਕਹਿੰਦੇ ਵੀ ਉਹਦੀ ਵੀ ਗਲਤੀ ਸੀ ਤੇ ਵਾਹਿਗੁਰੂ ਹਨਾ ਸਾਰਾ ਕੁਝ ਠੀਕ ਠਾਕ ਕਰ ਦੇਵੇ, ਕੋਈ ਉਹਨੂੰ ਸਜ਼ਾ ਨਾ ਹੋਵੇ, ਕੁਝ ਵੀ ਨਾ ਹੋਵੇ ਤੇ ਉਹਨੂੰ ਬਸ ਡਿਪੋਰਟ ਕਰ ਦੇਣ ਚਾਹੇ ਅਮਰੀਕਾ ਦੇ ਵਿੱਚੋਂ, ਤੇ ਉਹਨੂੰ ਘਰੇ ਭੇਜ ਦੇਣ, ਉਹਦੀ ਮਾਂ ਕੋਲੇ ਘਰੇ ਭੇਜ ਦੇਣ। ਹਾਂਜੀ ਬੱਚੇ।
ਕੀ? ਬਾਅਦ ਚ ਗੱਲ ਕਰਦੇ ਆ, ਰੁਕ ਜਾ 2 ਮਿੰਟ। ਤੇ ਆਪਾਂ ਤੇ ਇਹੀ ਕਹਿੰਦੇ ਆ ਹਨਾ ਵੀ ਚਲੋ ਕੋਈ ਗੱਲ ਨਹੀਂ, ਗਲਤੀਆਂ ਤਾਂ ਸਾਰਿਆਂ ਤੋਂ ਹੀ ਹੁੰਦੀਆਂ ਨੇ। ਤੁਹਾਨੂੰ ਪਤਾ ਬਾਹਰਲੀਆਂ ਕੰਟਰੀਆਂ ਦੇ ਵਿੱਚ ਕੰਮ ਕਰਨਾ ਬਹੁਤ ਜ਼ਿਆਦਾ ਔਖਾ ਹੈਗਾ, ਖਾਸ ਕਰਕੇ ਪੰਜਾਬੀਆਂ ਵਾਸਤੇ ਤਾਂ ਆਪਾਂ ਤਾਂ ਕਹਿੰਦੇ ਆ ਹਨਾ। ਬਾਕੀ ਕੋਈ ਵੀ ਹੈ ਜਿਹੜਾ ਵੀ ਹਨਾ ਬਾਹਰਲੀ ਕੰਟਰੀ 'ਚ ਜਾਂਦਾ, ਤੁਹਾਨੂੰ ਪਤਾ ਉਹਨਾਂ ਦੇ ਰੂਲ ਥੋੜੇ ਜਿਹੇ ਸਖਤ ਹੁੰਦੇ ਨੇ ਹਨਾ ਵੀ, ਪਰ ਹਨਾ ਕੰਮ ਸੋਚ ਸਮਝ ਕੇ ਬੰਦਾ ਉੱਥੇ ਕਰਦਾ ਹਨਾ। ਪਰ ਕੋਈ ਵੀ ਬੰਦਾ ਆਪਦੇ ਆਪ ਗਲਤੀ ਨਹੀਂ ਕਰਦਾ ਜਾਂ ਹਨਾ ਇਹ ਗਲਤੀ ਹੈ ਜਿਹੜੀ ਇਹ ਅਚਾਨਚੱਕ ਹੋ ਜਾਂਦੀ ਆ। ਕੋਈ ਵੀ ਬੰਦਾ ਦੱਸ ਕੇ ਗਲਤੀ ਨਹੀਂ ਕਰਦਾ। ਵਾਹਿਗੁਰੂ ਜੀ ਅੱਗੇ ਇਹੀ ਸਾਰੇ ਜਾਣੇ ਅਰਦਾਸ ਕਰਿਓ ਤੇ ਠੀਕ ਆ, ਉਹ ਵੀਰ ਵਿਚਾਰਾ ਹਨਾ ਠੀਕ ਠਾਕ ਆਪਦੀ ਮਾਂ ਕੋਲੇ ਘਰੇ ਪਹੁੰਚ ਜਾਵੇ, ਉਹਨੂੰ ਕੋਈ ਵੀ ਹਨਾ ਗਲਤੀ ਉਹਦੀ ਮਤਲਬ ਉਹਨੂੰ ਸਜ਼ਾ ਨਾ ਹੋਵੇ। ਤੇ ਚਲੋ ਜਿਹੜੀ ਉਹ ਤੋਂ ਗਲਤੀ ਹੋਈ ਆ ਵੀ ਆਪਾਂ ਤੇ ਇਹੀ ਕਹਿ ਸਕਦੇ ਆ ਵੀ ਅਮਰੀਕਾ 'ਚ ਚਲੋ ਉਹਨੂੰ ਹਨਾ ਡਿਪੋਰਟ ਕਰਕੇ ਘਰੇ ਭੇਜ ਦੇਣ, ਤੇ ਵਿਚਾਰਾ ਇੱਧਰ ਆ ਕੇ ਕੋਈ ਕੰਮ ਕਰ ਲੂਗਾ ਹਨਾ, ਪਰ ਆਪਦੀ ਮਾਂ ਕੋਲੇ ਆ ਜਾਊਗਾ। ਕਹਿੰਦੇ ਉਹਦੇ ਫਾਦਰ ਸਾਹਿਬ ਵੀ ਨਹੀਂ ਹੈਗੇ, ਉਹਦੀ ਮਾਂ ਹੀ ਆ ਇਕੱਲੀ ਘਰੇ, ਤੇ ਉਹਨਾਂ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਆ। ਇਹੀ ਖਬਰ ਚੱਲ ਰਹੀ ਆ ਅੱਜ ਤੇ ਮੇਰਾ ਇੰਨਾ ਮਨ ਖਰਾਬ ਹੋਇਆ। ਵਿਚਾਰੇ ਦੇ ਸਿਰ ਤੇ ਹਨਾ ਪਰਨਾ ਵੀ ਨਹੀਂ ਹੈਗਾ, ਜਮੀ ਨੰਗਾ ਸਿਰ ਆ, ਸਰਦਾਰ ਵੀਰਾ ਗਾ ਉਹ, ਤੇ ਵਧੀਆ ਨਹੀਂ ਲੱਗ ਰਿਹਾ ਦੇਖੀ ਦੇਖ ਕੇ ਵੀ, ਜਾਣੀ ਕਿ ਮਨ ਇੰਨਾ ਜ਼ਿਆਦਾ ਖਰਾਬ ਹੋਇਆ। ਤੁਸੀਂ ਵੀ ਸਾਰੇ ਜਾਣੇ ਅਰਦਾਸ ਕਰਿਓ ਤੇ ਅਸੀਂ ਵੀ ਵਾਹਿਗੁਰੂ ਜੀ ਅੱਗੇ ਅਰਦਾਸ ਕਰਾਂਗੇ ਕਿ ਸਾਰਾ ਕੁਝ ਠੀਕ ਠਾਕ ਹੋ ਜਾਵੇ ਤੇ ਉਹਨਾਂ ਦੇ ਮਨ 'ਚ ਦਇਆ ਆ ਜਾਵੇ ਹਨਾ, ਵੀ ਉਹਨੂੰ ਕੋਈ ਵੀ ਵਿਚਾਰੇ ਨੂੰ ਸਜ਼ਾ ਨਾ ਕਰਨ ਤੇ ਉਹ ਆਪਦਾ ਠੀਕ ਠਾਕ ਆਪਦੀ ਫੈਮਿਲੀ ਦੇ ਵਿੱਚ ਆ ਜਾਵੇ। ਤੇ ਬਾਕੀ ਕਰਦੇ ਹਾਂ ਜੀ ਅੱਜ ਦਾ ਵਲੌਗ ਇੱਥੇ ਐਂਡ। ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਵਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ, ਆ ਕਿਆ ਬੱਚਾ ਹੋਇਆ?
ਇਹ ਬੱਚੇ ਮੇਰੇ ਪਿੰਪਲ ਹੋ ਗਿਆ ਸੀ, ਮੈਂ ਪਾਊਡਰ ਲਾ ਲਿਆ ਫਿਰ ਇੱਥੇ। ਮੇਰਾ ਇੰਨਾ ਮਨ ਖਰਾਬ ਹੋਇਆ ਖਬਰ ਦੇਖ ਕੇ, ਮੇਰੇ ਤੋਂ ਤਾਂ ਜਮਾਂ ਵੀ ਕਿਸੇ ਦਾ ਵੀ ਕੁਛ ਨਹੀਂ ਦੇਖਿਆ ਜਾਂਦਾ। ਵਿਚਾਰੇ ਦੇ ਨਾ ਸਿਰ ਤੇ ਪਰਨਾ ਵੀ ਨਹੀਂ, ਕੋਈ ਪੱਗ ਵੀ ਨਹੀਂ ਬੰਨ੍ਹੀ ਹੋਈ, ਵੀ ਕਿੱਦਾਂ ਦੇ ਹਨਾ ਬੇਦਰਦ ਦਿਲ ਹੁੰਦਾ ਗੋਰਿਆਂ ਦਾ ਹਨਾ। ਕੋਈ ਵੀ ਹੈ, ਚਾਹੇ ਜਿਹੜੀ ਵੀ ਮਰਜ਼ੀ ਚ ਆਪਾਂ ਕੰਟਰੀ ਚ ਕੰਮ ਕਰਦੇ ਆ ਹਨਾ, ਪਰ ਕਹਿੰਦੇ ਹੁੰਦੇ ਨੇ ਮਜਬੂਰੀਆਂ ਨੇ ਘਰਾਂ ਦੀਆਂ ਜਿਹੜੀਆਂ ਆਪਾਂ ਨੂੰ ਲੈ ਕੇ ਜਾਂਦੀਆਂ ਨੇ ਬਾਹਰ। ਨਹੀਂ ਕਿਹਦਾ ਦਿਲ ਕਰਦਾ ਆਪਦਾ ਟੱਬਰ ਛੱਡ ਕੇ, ਆਪਦੀ ਫੈਮਿਲੀ ਛੱਡ ਕੇ ਹਨਾ ਬਾਹਰ ਜਾਣ ਵਾਸਤੇ। ਜਿੰਨੇ ਵੀ ਆਪਣੇ ਵੀਰ ਭਰਾ ਸਾਰੇ, ਜਿਨ੍ਹਾਂ ਦੇ ਵੀ ਘਰ ਵਾਲੇ ਜਾਂ ਮਾਂ-ਬਾਪ ਜਿਨ੍ਹਾਂ ਦੇ ਵੀ ਬਾਹਰ ਗਏ ਹੋਏ ਨੇ, ਆਪਾਂ ਤੇ ਇਹੀ ਅਰਦਾਸ ਕਰਦੇ ਆ ਵੀ ਸਾਰੇ ਠੀਕ ਠਾਕ ਰਹਿਣ ਤੇ ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਤੇ ਬਾਕੀ ਚਲੋ ਠੀਕ ਹੈ ਜੀ, ਬਾਏ ਬਾਏ, ਮਿਲਦੇ ਆ ਆਪਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ।